ਕੀਨੀਆ ਤੋਂ ਪੰਜਾਬ ਆ ਕੇ Avocado ਦੀ ਖੇਤੀ ਸ਼ੁਰੂ ਕੀਤੀ ਹੈ, ਆਪਣੀ ਨਰਸਰੀ ਖੋਲ੍ਹੀ ਹੈ।
ਉਹ ਬਾਰਾਂ ਸੌ ਰੁਪਏ, ਤੇਰਾਂ ਸੌ ਰੁਪਏ ਮਾਰਕੀਟ ਦੇ ਵਿੱਚ ਰਿਟੇਲ ਚੱਲ ਰਹੀ ਹੈ ਜੀ।
ਬਾਰਾਂ ਸੌ ਰੁਪਏ ਕਿਲੋ ਵਿਕਦਾ ਇਹ ਫਲ।
ਹਾਂਜੀ, ਬਾਰਾਂ ਸੌ ਰੁਪਏ ਕਿਲੋ ਦੀ ਰਿਟੇਲ ਚੱਲ ਰਹੀ ਹੈ ਅੰਗਰੇਜ਼ਾਂ ਦੇ ਵੇਲੇ ਦੀ। ਇਹ ਉਹਦਾ ਫਰੂਟ ਹੈ ਜੀ ਤੇ ਬਹੁਤ ਬਹੁਤ ਕਰੀਮੀ ਪਲਪ ਆ, ਬਹੁਤ ਵਧੀਆ ਟੇਸਟ ਹੈ ਇਹਦਾ। ਇਹਦੀਆਂ ਆਈਸਕ੍ਰੀਮ ਵਗੈਰਾ।
ਇਹ ਕਿੱਥੋਂ ਦਾ?
ਇਹ ਵੀ ਅਫਰੀਕਾ ਦਾ ਹੀ ਹੈ ਜੀ।
ਅੱਛਾ, ਅਫਰੀਕਾ ਦਾ ਬੂਟਾ ਹੈ।
ਹਾਂਜੀ, ਤੇ ਇਹ ਵੇਖੋ ਆ ਇਸ ਟਾਈਮ ਲੱਗਾ ਵੀ ਹੋਇਆ ਫਲ, ਜਨਵਰੀ 'ਚ ਟੇਸਟ ਕਰ ਸਕਦੇ ਤੁਸੀਂ।
Avocado ਬਾਈ ਜਿਵੇਂ ਹੁਣ ਤੁਹਾਡੇ ਲੱਗਿਆ, ਇਹ ਹੋ ਜਾਂਦਾ ਪੰਜਾਬ 'ਚ?
ਬਿਲਕੁਲ ਜੀ, ਸੌ ਸੌ ਪੰਜਾਹ ਪੰਜਾਹ ਬੂਟੇ ਲੱਗੇ ਹੋਏ ਨੇ ਔਰ ਕਾਫੀ ਜਗ੍ਹਾ ਲੱਗੇ ਨੇ, ਉਹ ਕਾਫੀ ਆਰਡਰ ਹੈਗੇ ਨੇ, ਮਤਲਬ ਕਿ ਅਲੱਗ-ਅਲੱਗ ਜਗ੍ਹਾ ਜਾ ਰਹੇ ਨੇ।
ਬਾਈ ਹੋਰੀ ਗ੍ਰਾਫਟਿੰਗ ਕਰਕੇ ਦਿਖਾਉਂਦੇ ਆਪਾਂ ਨੂੰ। ਤਾਂ ਇੱਧਰ ਬਾਈ ਹੋਰਾਂ ਨੇ ਪੂਰਾ ਜੰਗਲ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਆਮ ਜਿਹੜਾ ਆਪਾਂ ਕਹਿ ਦਈਏ ਕਿ ਕਣਕ ਝੋਨਾ ਲਾਉਂਦੇ ਆ ਸਾਰੇ, ਵੱਧ ਤੋਂ ਵੱਧ ਸਬਜ਼ੀ ਲਾ ਲੈਂਦਾ ਕੋਈ, ਤਾਂ ਤੁਸੀਂ ਮਤਲਬ ਨਰਸਰੀ ਤਿਆਰ ਕਰ ਲਈ ਖੁਦ।
ਹਾਂਜੀ, ਬਸ ਜੀ ਇਦਾਂ ਹੀ ਆ ਕਿ ਵੀ ਵੇਖੋ ਕਣਕ ਝੋਨੇ 'ਚ ਤਾਂ ਪਤਾ ਹੀ ਆ ਜੀ ਕਿ ਵੀ ਕੁਝ ਨਹੀਂ ਰੱਖਿਆ, ਉਹ ਅਸੀਂ ਆਪਣੇ ਆਪ ਨੂੰ ਦਿਲਾਸਾ ਹੀ ਦਿੰਦੇ ਆ ਕਿ ਵੀ ਖੇਤੀ ਕਰਦੇ ਆ। ਜਿਹੜੀ ਜਿਹੜੀ ਚੀਜ਼ ਅਸੀਂ ਮਤਲਬ ਕਿ ਸੇਲ ਕਰ ਰਹੇ ਆ ਉਹਦੇ ਟਰਾਇਲ ਇੱਥੇ ਕਿ ਵੀ ਕਿਸਾਨ ਤੋਂ ਪਹੁੰਚਣ ਤੋਂ ਪਹਿਲਾਂ ਇੱਥੇ ਟਰਾਇਲ ਉਹਦੇ ਹੋ ਜਾਂਦੇ ਆ ਕਿ ਵੀ ਕਿੱਦਾਂ ਦਾ ਫਰੂਟ ਆ ਰਿਹਾ, ਕਿੱਦਾਂ ਦਾ, ਉਹ ਸਾਰਾ ਕੁਝ ਵੇਖ ਸਕਦੇ ਆ ਜੀ। ਇਦਾਂ ਹੀ ਆ ਹੋਲੀਹੌਕਸ ਆ, ਉਹ ਬਰਫ਼ ਜਿਹਨੂੰ ਕਹਿ ਦਿੰਦੇ ਉਹ ਵਾ, ਡੈਂਥਸ ਆ, ਗਜ਼ੀਨੀਆ ਵਾ, ਵਿੰਸਾ ਵਾ, ਗੋਭੀ ਆ, ਪਿਆਜ਼ ਆ, ਪਕਾ ਹਾਈਬ੍ਰਿਡ ਹੀ ਆ ਸਾਰੀ ਵੈਰਾਈਟੀਜ਼ ਜੀ ਇੱਥੇ।
ਗੋਭੀ ਕਿਹੜੀ ਲਾਈ ਹੋਈ ਹੈ?
ਵਾਈਟ ਗੋਭੀ ਆ, ਫਿਰ ਸਾਡੇ ਕੋਲ ਪੀਲੀ ਕੋਲੀਫਲਾਵਰ ਹੁੰਦੀ ਆ, ਯੈਲੋ ਰੈੱਡ ਕੋਲੀਫਲਾਵਰ ਹੁੰਦੀ ਆ, ਰੈੱਡ ਕੈਬੇਜ ਆ।
ਹੂੰ ਹੂੰ ਆਮ ਕਿਸਾਨਾਂ ਨੂੰ ਕੁਝ ਕਹਿਣਾ ਚਾਹੋਗੇ?
ਵੇਖੋ ਜੀ, ਲਓ ਪੰਗੇ ਲਓ, ਪੰਗੇ ਲਿਆਂ ਹੀ ਕੁਛ ਨਾ ਕੁਛ ਹੁੰਦਾ ਵਾ ਜੀ।
ਪੰਜਾਬ ਦੀ ਹਰ ਵੱਡੀ ਖਬਰ ਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ pro punjab tv ਦਾ mobile app.
Pro Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਸਿੰਘ। ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਪਰ ਅੱਜ ਇੱਕ ਅਜਿਹੇ ਨੌਜਵਾਨ ਨਾਲ ਮਿਲਾਵਾਂਗੇ ਜਿਸ ਨੇ ਬਾਹਰੋਂ ਆ ਕੇ ਇੱਥੇ ਆਪਣਾ ਕੰਮ ਸ਼ੁਰੂ ਕੀਤਾ ਹੈ। Avocado ਦੀ ਖੇਤੀ ਕਰਦਾ ਇਹ ਵੀਰ ਤੇ ਆਪਣੀ ਨਰਸਰੀ ਖੋਲ੍ਹੀ ਹੈ। ਕੀਨੀਆ ਤੋਂ ਪੰਜਾਬ ਆ ਕੇ Avocado ਦੀ ਖੇਤੀ ਸ਼ੁਰੂ ਕੀਤੀ ਹੈ, ਆਪਣੀ ਨਰਸਰੀ ਖੋਲ੍ਹੀ ਹੈ। ਸਾਡੇ ਨਾਲ ਹੈ ਬਾਈ ਹਰਮਨ। ਸਵਾਗਤ ਹੈ ਬਾਈ pro punjab tv.
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਦਰਸ਼ਕਾਂ ਦਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਤੁਸੀਂ?
ਚੜ੍ਹਦੀ ਕਲਾ ਸਭ।
ਮੈਨੂੰ ਪਤਾ ਲੱਗਿਆ ਤੁਸੀਂ Avocado ਦੀ ਖੇਤੀ ਕਰਦੇ ਹੋ।
ਹਾਂਜੀ,
ਕਿਵੇਂ ਇੱਧਰ ਸਬੱਬ ਬਣਿਆ ਵੀ ਨਾਲੇ ਬਾਹਰੋਂ ਇੱਧਰ ਆ ਕੇ?
ਵੀਰ ਜੀ, ਕੋਈ ਦੋ ਹਜ਼ਾਰ ਦਸ ਦੀ ਗੱਲ ਆ, ਅਸੀਂ ਇੱਦਾਂ ਹੀ ਇੱਥੋਂ ਖੇਤੀ ਵਾਸਤੇ ਗਏ ਇਥੋਪੀਆ ਅਤੇ ਮਤਲਬ ਕਿ ਈਸਟ ਅਫਰੀਕਾ ਦੇ ਦੇਸ਼ ਆ, ਕੀਨੀਆ ਵੀ ਉਸੇ ਦਾ ਹੀ ਪਾਰਟ ਆ, ਸਾਰੇ ਕਾਫੀ ਕੰਟਰੀਜ਼ ਨੇ ਉਹਦੇ ਵਿੱਚ। ਅਤੇ ਇੱਦਾਂ ਹੀ ਸ਼ੁਰੂ ਤੋਂ ਸ਼ੌਂਕ ਰਿਹਾ ਕਿ ਵੀ ਨਵੀਂ ਚੀਜ਼ ਆਪਣੇ ਘਰ ਵੀ ਹੋਵੇ, ਅਤੇ ਬਸ ਉੱਥੋਂ ਕੁਝ ਬੀਜ ਵਗੈਰਾ ਇੱਧਰ ਭੇਜ ਦਿੱਤੇ। ਅਤੇ ਤਿੰਨਾਂ ਕੁ ਸਾਲਾਂ, ਦੋ ਹਜ਼ਾਰ ਦਸ ਦੀ ਗੱਲ ਆ, ਅਤੇ ਤੇਰ੍ਹਾਂ ਕੁ ਦੇ ਵਿੱਚ ਸਾਨੂੰ ਇਹਨੇ ਫਰੂਟਿੰਗ ਦੇਣੀ ਸ਼ੁਰੂ ਕਰਤੀ। ਅਤੇ ਪਹਿਲੋਂ ਉੱਥੇ ਹੀ ਸੀ, ਕੋਈ ਜ਼ਿਆਦਾ ਇੱਧਰ ਦਾ ਹੈ ਨਹੀਂ ਸੀ ਕਿ ਵੀ ਇਹਨੂੰ ਅਗਾੜੀ ਹੋਰ ਪ੍ਰਮੋਟ ਕਰੀਏ। ਬਟ ਹੈ ਕਿ ਵੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਲੋਕਡਾਊਨ ਵਗੈਰਾ ਦਾ ਹੁੰਦਾ, ਉਦੋਂ ਫਿਰ ਇੱਕਦਮ ਹੀ ਸੱਜਣ ਮਿੱਤਰ ਸਾਰੇ ਹੀ ਕਹਿ ਲਓ ਕਿ ਵੀ ਜਿਹੜੇ ਵੀ ਬਾਹਰ ਸੀ ਉਹ ਵੀ ਇੱਥੇ ਅਤੇ ਅਸੀਂ ਵੀ ਇੱਥੇ, ਮੈਂ ਵੀ ਇੱਥੇ ਹੀ, ਅਤੇ ਇੱਦਾਂ ਹੀ ਫਿਰ ਅਗਾੜੀ ਜਿਸ ਤਰ੍ਹਾਂ ਸੱਜਣਾ ਮਿੱਤਰਾਂ ਨਾਲ ਗੱਲਬਾਤ ਹੁੰਦੀ ਰਹੀ ਕਿ ਵੀ ਚਲੋ ਇਹਨੂੰ ਹੋਰ ਤਿਆਰ ਕਰਦੇ ਹਾਂ। ਫਿਰ ਬਸ ਉਸ ਤੋਂ ਬੈਠੇ ਬੈਠੇ ਹੀ ਸਾਰਾ ਕੁਝ ਅਸੀਂ ਪਲੈਨ ਕੀਤਾ ਅਤੇ ਹੁਣ ਇਹਦੇ ਬੂਟੇ ਇੱਥੇ ਤਿਆਰ ਕਰ ਰਹੇ ਹਾਂ, ਅਲੱਗ ਅਲੱਗ ਜਗ੍ਹਾ ਲੱਗੇ ਵੀ ਹੋਏ ਨੇ। ਅਤੇ ਹੋਰ ਵੀ ਕਾਫੀ ਵਰਾਇਟੀਜ਼, ਹੁਣ ਸੱਤ ਅੱਠ ਵਰਾਇਟੀਜ਼ ਆ ਜਿਹੜੀਆਂ ਇੰਪੋਰਟਡ ਆ, ਲੋਕਲ ਆ, ਅਲੱਗ ਅਲੱਗ ਜਗ੍ਹਾ 'ਤੇ ਵੇਖ ਕੇ ਅਤੇ ਉਹਨਾਂ ਨੂੰ ਅਸੀਂ ਅੱਗੇ ਡਿਵੈਲਪ ਕਰ ਰਹੇ ਹਾਂ ਜੀ।
ਫਲ ਦਿਖਾਓਗੇ? ਮੈਂ ਚਾਹੂੰਗਾ Avocado ਦਾ ਜਿਹੜਾ ਫਲ ਹੁੰਦਾ ਦਿਖਾਓਗੇ ਤੁਸੀਂ ਸਾਨੂੰ?
ਹਾਂਜੀ ਵੀਰ ਜੀ, ਇਹ ਕੱਚਾ ਫਲ ਆ ਜੀ ਇਹਦਾ, ਇਹ ਵੀ ਇੰਪੋਰਟਡ ਵਰਾਇਟੀਜ਼ ਨੇ।
ਅੱਛਾ।
ਸਾਡਾ ਜਿਹੜਾ ਵਾ ਇਹਦੀ ਫਲਾਵਰਿੰਗ ਦਾ ਸੀਜ਼ਨ ਆਪਣੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਜੀ, ਉਹ ਤਕਰੀਬਨ ਫਰਵਰੀ ਦੇ ਵਿੱਚ ਫਲਾਵਰਿੰਗ ਆਉਂਦੀ ਆ। ਤੁਹਾਨੂੰ ਪੂਰਾ ਬੂਟਾ ਭਰਿਆ ਦੇਖੇਗਾ, ਜੁਲਾਈ ਅਗਸਤ ਦੇ ਵਿੱਚ ਆਪਣਾ ਪੱਕਣਾ ਸ਼ੁਰੂ ਹੋ ਜਾਂਦਾ ਵਾ ਜੀ। ਅਤੇ ਬਾਕੀ ਥਰੂ ਆਊਟ ਦਾ ਈਅਰ ਅਸੀਂ ਸਾਰਾ ਇੰਪੋਰਟ ਕਰਦੇ ਹਾਂ, ਇੰਪੋਰਟਡ ਵਰਾਇਟੀਜ਼ ਹੁੰਦੀਆਂ ਨੇ। ਅਤੇ ਇਸ ਤਰ੍ਹਾਂ ਕੱਚਾ ਕਾਫੀ ਹਾਰਡ ਫਲ ਹੁੰਦਾ ਵਾ ਇਹ, ਅਤੇ ਫਿਰ ਇਹ ਇਹ ਰੂਮ ਟੈਂਪਰੇਚਰ 'ਤੇ ਹੀ ਆਪਾਂ ਰੱਖਦੇ ਹਾਂ।
ਹੂੰ।
ਅਤੇ ਪੰ ਪੰਜ ਸੱਤ ਦਿਨ ਦੇ ਵਿੱਚ ਮੌਸਮ ਦੇ ਹਿਸਾਬ ਨਾਲ ਸਰਦੀ ਦੇ ਵਿੱਚ ਪੰਦਰਾਂ ਦਸ ਬਾਰਾਂ।
ਇਹ ਕੀ ਭਾਅ ਵਿਕਦਾ, ਕੀ ਭਾਅ ਇਹ?
ਵੇਖੋ ਜੀ, ਜਿਸ ਤਰ੍ਹਾਂ ਮਤਲਬ ਕਿ ਲੋਕਲ ਫਰੂਟ ਆ, ਹੁਣ ਸਾਊਥ ਤੋਂ ਵੀ ਆ ਰਿਹਾ ਵਾ ਜੀ, ਉਹ ਚਾਰ ਕੁ ਸੌ ਰੁਪਈਏ, ਪੰਜ ਕੁ ਸੌ ਰੁਪਏ ਕਿੱਲੋ ਰਿਟੇਲ ਸੇਲ ਹੋ ਜਾਂਦਾ ਵਾ ਜੀ। ਜਿਹੜਾ ਇੰਪੋਰਟਡ ਆ ਉਹਦਾ ਟਾਈਮ ਟੂ ਟਾਈਮ ਜਿੱਦਾਂ ਅਵੇਲੇਬਿਲਟੀ ਹੈਗੀ ਆ, ਨਿਊਜ਼ੀਲੈਂਡ ਆ ਰਿਹਾ, ਉਹ ਮਹਿੰਗਾ ਹੁੰਦਾ ਵਾ।
ਕੀ ਰੇਟ ਆ?
ਉਹ ਕਹਿ ਲਓ ਕਿ ਵੀ ਜਿਹੜੇ ਹੋਲਸੇਲ ਦੀ ਗੱਲ ਕਰੀਏ ਤਾਂ ਉਹ ਛੇ ਕੁ ਸੌ ਰੁਪਏ ਹੋਲਸੇਲ ਹੁੰਦਾ ਜੀ ਉਹਦਾ, ਅਤੇ ਇਸ ਟਾਈਮ ਉਹ ਬਾਰਾਂ ਕੁ ਸੌ ਰੁਪਏ, ਤੇਰ੍ਹਾਂ ਸੌ ਰੁਪਏ ਮਾਰਕੀਟ ਦੇ ਵਿੱਚ ਰਿਟੇਲ ਚੱਲ ਰਹੀ ਹੈ ਜੀ।
ਬਾਰਾਂ ਸੌ ਰੁਪਏ ਕਿੱਲੋ ਵਿਕਦਾ ਇਹ ਫਲ।
ਹਾਂਜੀ, ਬਾਰਾਂ ਸੌ ਰੁਪਏ ਕਿੱਲੋ ਦੀ ਰਿਟੇਲ ਚੱਲ ਰਹੀ ਹੈ। ਜਿੱਦਾਂ ਅਫਰੀਕਨ ਵਾਲਾ ਜਦੋਂ ਆ ਜਾਂਦਾ ਵਾ, ਉਹ ਸਾਢੇ ਕੁ ਤਿੰਨ ਸੌ, ਚਾਰ ਸੌ ਰੁਪਈਏ ਹੋਲਸੇਲ ਹੁੰਦੀ ਆ, ਉਹ ਸੱਤ ਕੁ ਸੌ, ਅੱਠ ਕੁ ਸੌ ਰੁਪਈਏ ਇੱਥੇ ਕੋ ਸੇਲ ਹੁੰਦਾ ਵਾ ਜੀ।
ਇਹ ਮੈਂ ਚਾਹੂੰਗਾ ਦਿਖਾਉਂਗੇ ਜਿਹੜਾ ਪੱਕਿਆ ਹੋਇਆ ਸਾਨੂੰ, ਆਪਾਂ ਕੱਟ ਕੇ ਵੀ ਦੇਖੀਏ।
ਹਾਂਜੀ,
ਇਹ ਟੇਸਟ ਇਹਦਾ ਕਿਹੋ ਜਿਹਾ ਹੁੰਦਾ ਇਹ?
ਟੇਸਟ ਇਹਦਾ ਕਹਿ ਲਓ ਕਿ ਵੀ ਪੰਜਾਬੀਆਂ ਦੇ ਹਿਸਾਬ ਨਾਲ ਕਹੀਏ ਤਾਂ ਸਾਬਣ ਵਰਗਾ,
ਹੂੰ। ਉਹ ਸਵਾਦ ਨਹੀਂ ਹੁੰਦਾ ਖਾਣ 'ਚ।
ਕਿਉਂਕਿ ਅਸੀਂ ਹਾਂਜੀ ਅਸੀਂ ਮ ਕਹਿ ਲਓ ਕਿ ਵੀ ਅਲੱਗ ਅਲੱਗ ਤਰ੍ਹਾਂ ਦੇ ਟੇਸਟ ਖਾਣ ਪੀਣ ਦੇ ਸ਼ੌਕੀਨ ਆ, ਮਿਠਾਸ ਆ।
ਹੂੰ।
ਵੇਖੋ ਜੀ, ਇਹ ਬਹੁਤ ਵਧੀਆ ਵਰਾਇਟੀ ਆ ਅਤੇ ਬਿਲਕੁਲ ਇਹਦੇ ਨਾਲ ਦੇ ਵੀ ਅਸੀਂ ਬੂਟੇ ਡਿਵੈਲਪ ਕੀਤੇ ਹੋਏ ਨੇ, ਅਤੇ ਇਹ ਆਪਣੇ ਇੱਧਰ ਦਾ ਹੀ ਫਰੂਟ ਆ, ਇਹ ਇੰਪੋਰਟਡ ਨਹੀਂ, ਇਹ ਇੱਧਰ ਦਾ ਹੀ ਫਰੂਟ ਆ।
ਅੱਛਾ। ਹੂੰ। ਅੱਛਾ, ਤੁਹਾਡਾ ਘਰ ਦਾ ਹੈ?
ਨਹੀਂ, ਘਰ ਦਾ ਨਹੀਂ, ਇੱਕ ਅਲੱਗ ਇੱਕ ਜਗ੍ਹਾ 'ਤੇ ਫਰੂਟ ਪਲਾਂਟ ਹੈ, ਪਲਾਂਟੇਸ਼ਨ ਹੈਗੀ ਹੈ ਬਹੁਤ ਪੁਰਾਣੀ, ਅੰਗਰੇਜ਼ਾਂ ਦੇ ਵੇਲੇ ਦੀ, ਇਹ ਉਹਦਾ ਫਰੂਟ ਹੈ ਜੀ।
ਅੱਛਾ। ਹੂੰ।
ਅਤੇ ਬਹੁਤ ਬਹੁਤ ਕਰੀਮੀ ਪਲਪ ਆ, ਬਹੁਤ ਵਧੀਆ ਟੇਸਟ ਹੈ ਇਹਦਾ।
ਠੀਕ ਹੈ।
ਸਾਡੇ ਵਾਲੇ ਦਾ ਟੇਸਟ ਇਹਦੇ ਨਾਲੋਂ ਹੋਰ ਬੈਟਰ ਆ, ਅਤੇ ਹੋਰ ਤੁਹਾਨੂੰ ਜਿੱਦਾਂ ਇਹਦੇ ਵਿੱਚ ਵਾਈਟ ਟੈਕਸਚਰ ਦਿਖਦਾ, ਉਹਦੇ ਵਿੱਚ ਪੂਰਾ ਗਰੀਨ ਦਿਖੇਗਾ, ਉਹਦੀ ਪਲਪ ਹੋਰ ਚਮਕਦਾਰ ਆ ਅਤੇ ਬਿਲਕੁਲ ਕਰੀਮ ਆ।
ਹੂੰ। ਹੂੰ। ਜੀ। ਹੂੰ।
ਅਤੇ ਬਾਅਦ 'ਚੋਂ ਤੁਹਾਨੂੰ ਟੇਸਟ ਹੁਣੇ ਕਰਨਾ ਤਾਂ ਹੁਣੇ ਕਰਾ ਦਿੰਦੇ ਹਾਂ ਬਾਅਦ 'ਚੋਂ।
ਜਿੱਦਾਂ ਵੀ ਆ ਪਹਿਲੇ ਦਾ ਸ਼ੇਕ ਵਗੈਰਾ ਵੀ ਉਹ ਸਾਰਾ ਕੁਝ ਉਹ ਵੀ ਤੁਸੀਂ।
ਜੀ ਜੀ। ਅੱਛਾ, ਤੁਸੀਂ ਗ੍ਰਾਫਟਿੰਗ ਵੀ ਕਰਦੇ ਹੋ, ਮੈਨੂੰ ਪਤਾ ਲੱਗਿਆ ਸੀ। ਗ੍ਰਾਫਟਿੰਗ ਕਰਕੇ ਵਿਖਾਓਗੇ ਸਾਨੂੰ?
ਹਾਂਜੀ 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 ਵੀਰ ਜੀ, ਆਹ ਵੇਖੋ, ਜਿਸ ਤਰ੍ਹਾਂ ਇਹ ਕਹਿ ਲਓ ਕਿ ਵੀ ਅਸੀਂ ਸੀਡ ਤੋਂ ਤਿਆਰ ਕਰਦੇ ਹਾਂ ਜੀ।
ਹੂੰ। ਅੱਛਾ, ਇਹ ਥੱਲੇ Avocado ਦਾ ਸੀਡ ਆ।
Avocado ਦਾ ਸੀਡ ਲੱਗਾ ਵਾ ਜੀ, ਤੇ ਇਹ ਉਹਦਾ ਮਤਲਬ ਕਿ ਸੀਡਲਿੰਗ ਪਲਾਂਟ ਆ।
ਹੂੰ ਹੂੰ
ਇਸ ਨੂੰ ਆਪਾਂ ਜਿਸ ਤਰ੍ਹਾਂ ਉਹ ਵੱਡੇ ਬੂਟੇ ਨੇ ਤੇ ਉਹ ਭਾਜੀ ਸ਼ਾਰਟ ਕਵਰ ਕਰ ਲੈਣਗੇ ਤੇ ਉਹ।
ਹਾਂ, ਆਪਾਂ ਉਹ ਵੀ ਦਿਖਾ ਕੇ ਆਉਂਦੇ ਆ ਹਨਾ, ਅੱਗੇ ਚੱਲਦੇ ਆ ਆਪਾਂ ਫਿਰ, ਪਹਿਲਾਂ ਆਪਾਂ ਗ੍ਰਾਫਟਿੰਗ ਕਰੀਏ।
ਹਾਂਜੀ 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 ਹਾਂਜੀ, ਤੇ ਉਹਦੇ ਤੋਂ ਅਸੀਂ ਇਹ ਜਿਸ ਤਰ੍ਹਾਂ ਇਹ ਆ ਵੱਢ ਆ, ਇਹ ਅਸੀਂ ਉਹਦੇ ਮੈਚੁਰ ਜਿਹੜਾ ਸਾਡਾ ਪਲਾਂਟ ਆ ਉਹਦੇ ਤੋਂ ਅਸੀਂ ਇਹ ਕਟਿੰਗ ਕਰ ਲਈਦੀ ਆ ਵੱਢ ਦੀ, ਤੇ ਫਿਰ ਇਸ ਨੂੰ ਅਸੀਂ ਕਹਿ ਲਓ ਕਿ ਵੀ ਇਹਨੂੰ ਅਸੀਂ
ਤਾਂ ਬਾਈ ਹੋਰੀ ਗ੍ਰਾਫਟਿੰਗ ਕਰਕੇ ਦਿਖਾਉਂਦੇ ਆਪਾਂ ਨੂੰ।
ਇੰਨਾ ਕੁ ਅਸੀਂ ਇਹਨੂੰ ਕੱਟ ਕਰ ਦੇਣਾ ਵਾ ਉੱਪਰੋਂ, ਠੀਕ ਹੈ।
ਹੂੰ। ਅੱਛਾ, ਇਹ ਉੱਪਰੋਂ ਲਾਹ ਦੇਣਾ ਬਿਲਕੁਲ।
ਹਾਂਜੀ, ਇਹਨੂੰ ਉੱਪਰੋਂ ਲਾਹ ਦੇਣਾ ਜੀ ਇਹਦਾ ਆਪਾਂ।
ਹੂੰ ਜੀ ਬਾਈ।
ਹਾਂਜੀ, ਇਹਨੂੰ ਅਸੀਂ ਇੱਥੋਂ ਇਹਦੀ ਵੀ ਸ਼ੇਪ ਜੀ ਬਣਾਉਣੀ ਆ ਕਿ ਇਹਦੇ ਵਿੱਚ ਫਿਕਸ ਕਰ ਸਕੀਏ ਅਸੀਂ ਇਹਨੂੰ।
ਹੂੰ ਹੂੰ। ਗ੍ਰਾਫਟਿੰਗ ਕਿੱਥੋਂ ਸਿੱਖੇ ਹੋ ਤੁਸੀਂ?
ਬਸ ਜੀ, ਸਭ ਕੁਛ ਸਿੱਖਣਾ ਚਾਹੀਏ ਤੇ ਬਹੁਤ ਕੁਛ ਸਿੱਖ ਸਕੀਦਾ ਜੀ।
ਤਾਂ ਬੂਟਿਆਂ ਦੀ ਗ੍ਰਾਫਟਿੰਗ ਕਿਵੇਂ ਕਰੀਦੀ ਆ ਵੀ ਬਾਈ ਹੋਰੀ ਸਿਖਾ ਰਹੇ ਆਪਾਂ ਨੂੰ ਪ੍ਰੈਕਟੀਕਲੀ ਹਨਾ। ਤੇ ਹੋਰ ਬੂਟੇ ਵੀ ਇਸੇ ਤਰ੍ਹਾਂ ਇਸੇ ਤਰੀਕੇ ਦੇ ਨਾਲ ਜਿਹੜੇ ਆ ਉਹ ਗ੍ਰਾਫਟ ਹੁੰਦੇ ਆ। ਤੇ ਬਾਈ ਹੋਰੀ Avocado ਦਾ ਜਿਹੜਾ ਬੂਟਾ ਆ ਉਹ ਗ੍ਰਾਫਟ ਕਰ ਰਹੇ। ਅੱਛਾ ਬਾਈ, ਇਹ ਟੇਪ ਲਾ ਰਹੇ ਹੋ ਉੱਪਰ?
ਹਾਂਜੀ, ਇਹ ਇਹਦੇ ਨਾਲ ਆਪਾਂ ਇਹਨੂੰ ਲੌਕ ਕਰ ਦੇਣਾ ਨਾ ਜੀ, ਕਵਰ ਕਰ ਦੇਣਾ।
ਹੂੰ, ਕਵਰ ਕਰ ਦੇਣਾ। ਜਿਹੜਾ ਊਂ ਐਗਰੀਕਲਚਰ 'ਚ ਪੜਾਇਆ ਜਾਂਦਾ ਸੀ ਨਾ, ਲਿਫਾਫਾ ਵੀ ਬੰਨ ਸਕਦੇ ਆਪਾਂ?
ਹਾਂਜੀ, ਲਿਫਾਫਾ ਵੀ ਉਹ ਉਹ ਇੱਕ ਗੱਲ ਕਹਿ ਲਓ ਕਿ ਵੀ ਜੇ ਤੁਹਾਨੂੰ ਟੇਪ ਵਗੈਰਾ ਨਹੀਂ ਮਿਲਦੀ, ਕਿਉਂਕਿ ਹੁਣ ਅਸੀਂ ਤਾਂ ਲਾਰਜ ਕੁਆਂਟੀਟੀ 'ਚ ਕਰਨਾ ਹੁੰਦਾ ਤਾਂ ਸਾਨੂੰ ਟੇਪ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹ ਹਾਂਜੀ, ਇਹ ਫਲੈਕਸੀਬਲ ਆ।
ਇਹ ਸਪੈਸ਼ਲ ਹੁੰਦੀ ਟੇਪ ਕੋਈ?
ਵੇਖੋ, ਮੈਂ ਇਹਨੂੰ ਜਿੰਨਾ ਮਰਜ਼ੀ ਖਿੱਚਦਾ ਜਾਊਂਗਾ।
ਅੱਛਾ,
ਹਾਂਜੀ, ਉਸੇ ਹਿਸਾਬ ਨਾਲ ਇਹ ਚੱਲਦੀ ਜਾਏਗੀ ਜੀ।
ਇਹ ਸਪੈਸ਼ਲ ਟੇਪ ਇਹਨਾਂ ਵਾਸਤੇ ਹੁੰਦੀ ਹੈ।
ਹਾਂਜੀ,
ਇਹ ਫਿਰ ਕਿੱਥੋਂ ਲਿਆਉਂਦੇ ਹੋ ਤੁਸੀਂ?
ਇਹ ਜੀ ਇੱਦਾਂ ਹੀ ਅਲੱਗ-ਅਲੱਗ ਜਗ੍ਹਾ ਬਣਦੀ ਹੈ ਜੀ ਇਹ ਆ ਜੀ।
Punjab 'ਚੋਂ ਮਿਲ ਜਾਂਦੀ ਹੈ?
ਹਾਂਜੀ, Punjab 'ਚ ਵੀ ਮਿਲ ਜਾਂਦੀ, ਔਨਲਾਈਨ ਮਿਲ ਜਾਂਦੀ ਹੈ ਜੀ।
ਹੂੰ, ਕੀ ਨਾਂ ਇਹਦਾ?
ਇਹਦੀ ਗ੍ਰਾਫਟਿੰਗ ਟੇਪ ਹੀ ਕਹਿੰਦੇ ਜੀ।
ਗ੍ਰਾਫਟਿੰਗ ਟੇਪ ਕਹਿੰਦੇ।
ਹਾਂਜੀ ਹਾਂਜੀ, ਇਹ ਹੁਣ ਬਿਲਕੁਲ ਤਿਆਰ ਹੈ ਜੀ। ਹੁਣ ਇਹ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਇਹਨੂੰ ਸ਼ੂਟ ਕੱਢ ਦੇਣਗੇ।
ਹੂੰ
ਇਹਨੂੰ ਅਸੀਂ ਅਜੇ ਉਹ ਇੱਦਾਂ ਪੋਲੀਥੀਨ ਨਾਲ ਕਵਰ ਕਰ ਦੇਣਾ ਕਿ ਵੀ ਇਹਦੇ ਵਿੱਚੋਂ ਮੋਇਸਚਰ ਜਿਹੜਾ ਉਹ ਖਤਮ ਨਾ ਹੋਵੇ।
ਹੂੰ
ਤੇ ਇਹਨੂੰ
ਹੂੰ। ਤੇ ਇਹ ਬਾਈ ਕਦੋਂ ਖੋਲ ਦਿੰਦੇ ਹੋ ਫਿਰ ਬਾਅਦ ਚ?
ਇਹ ਜਦੋਂ ਕਹਿ ਲਓ ਕਿ ਵੀ ਇਹਦੀ ਆਹ ਹਾਈਟ ਹੋ ਗਈ, ਇੰਨੀ ਕੁ ਹਾਈਟ ਹੋ ਗਈ, ਜਦੋਂ ਪੂਰਾ ਪੱਕ ਗਿਆ, ਡੇਢ ਕੁ ਮਹੀਨਾ, ਡੇਢ ਦੋ ਮਹੀਨੇ ਲੱਗ ਹੀ ਜਾਂਦੇ ਆ ਜੀ ਇਹਨੂੰ।
ਆਪੇ ਹੀ ਆਪੇ ਹੀ ਟੁੱਟ ਜਾਂਦਾ? ਹੂੰ ਹੂੰ।
ਹਾਂਜੀ, ਡੇਢ ਦੋ ਮਹੀਨੇ ਤੱਕ ਇਹਨੂੰ ਅਸੀਂ ਖੋਲ ਦਾਂਗੇ।
ਅੱਛਾ, ਤੁਹਾਡੀ ਨਰਸਰੀ 'ਚ ਕਿਹੜੇ ਕਿਹੜੇ ਬੂਟੇ ਨੇ?
ਹੋਰ ਜਿਸ ਤਰ੍ਹਾਂ ਵੇਖੋ ਪੈਸ਼ਨ ਫਰੂਟ ਆ ਜੀ, ਇਹਦੇ ਬਾਰੇ ਵੀ ਵਿਖਾ।
ਪੈਸ਼ਨ ਕੀ ਹੁੰਦਾ ਹੁਣ?
ਇਹ ਵੀ ਇੱਕ ਬਹੁਤ ਵਧੀਆ ਫਲੇਵਰਡ ਫਰੂਟ ਆ, ਇਹਦੀ ਆਈਸਕ੍ਰੀਮ ਵਗੈਰਾ।
ਇਹ ਕਿੱਥੋਂ ਦਾ?
ਇਹ ਵੀ ਅਫਰੀਕਾ ਦਾ ਹੀ ਹੈ ਜੀ।
ਅੱਛਾ, ਅਫਰੀਕਾ ਦਾ ਬੂਟਾ ਹੈ ਇਹ।
ਹਾਂਜੀ ਹਾਂਜੀ, ਤੇ ਇਹ ਵੇਖੋ ਆ ਇਸ ਟਾਈਮ ਲੱਗਾ ਵੀ ਹੋਇਆ ਫਲ, ਜਨਵਰੀ 'ਚ ਟੇਸਟ ਕਰ ਸਕਦੇ ਤੁਸੀਂ।
ਇਹਨੂੰ ਆਹ ਮਰੂਨ ਕਲਰ ਆ, ਇੱਧਰ ਹੋਰ ਵੈਰਾਈਟੀ ਆ ਸਾਡੇ ਕੋਲ, ਆਹ ਮਰੂਨ ਕਲਰ ਆ ਰਾਊਂਡ ਸ਼ੇਪ ਦੇ ਵਿੱਚ।
ਅੱਛਾ ਜੀ, ਇਹਦਾ ਰੰਗ ਮਹਿਰੂਨ ਹੋ ਜਾਊਗਾ।
ਹਾਂਜੀ, ਇਹ ਬਹੁਤ ਸੋਹਣਾ, ਮਤਲਬ ਕਿ ਫਰੂਟ ਵੀ ਬਹੁਤ ਸੋਹਣਾ ਲੱਗਦਾ ਜਦੋਂ ਪੱਕਦਾ। ਇਹ ਪੂਰਾ ਯੈਲੋ ਕਲਰ ਦਾ ਹੋ ਜਾਣਾ ਵਾ ਜੀ।
ਇਹ ਕਿਹੋ ਜਿਹਾ ਟੇਸਟ ਹੁੰਦਾ ਹੈ, ਕੀ ਚੀਜ਼ ਕੀ ਹੁੰਦੀ ਹੈ?
ਇਹ ਸੰਤਰੇ ਵਰਗਾ ਟੇਸਟ ਹੁੰਦਾ ਇਹਦਾ। ਤੇ ਨਹੀਂ ਨਹੀਂ, ਫਾੜੀਆਂ ਨਹੀਂ ਹੁੰਦੀਆਂ, ਇਹ ਪਲਪ ਹੁੰਦੀ ਅੰਦਰ, ਬੀਜ ਦੇ ਨਾਲ ਇਹਦੀ ਪਲਪ ਜੀ ਹੁੰਦੀ ਹੈ।
ਫਾੜੀਆਂ ਹੁੰਦੀਆਂ ਅੰਦਰੋਂ ਜਾਂ
ਜਿੱਦਾਂ ਕਹਿ ਲਓ ਕਿ ਆਪਾਂ ਤੁੰਮਾ ਵਗੈਰਾ ਕੱਟ ਲਈਏ ਜਾਂ ਖਰਬੂਜੇ ਦੇ ਬੀਜ ਆ ਜਿਸ ਤਰ੍ਹਾਂ ਵਿੱਚੋਂ, ਉੱਦਾਂ ਦੀ ਪਲਪ ਹੋਣੀ ਹੈ ਇਹਦੇ ਵਿੱਚ।
ਜੀ?
ਤੋ ਬੀਜਾਂ ਸਣੇ ਇਹਨੂੰ ਖਾ ਸਕਦੇ ਜਾਂ ਉਹਦਾ ਗ੍ਰਾਈਂਡ ਕਰਕੇ ਤੁਸੀਂ ਜੂਸ ਵਗੈਰਾ ਬਣਾ ਸਕਦੇ ਜੋ। ਦਹੀਂ ਦੇ ਨਾਲ ਮਿਕਸ ਕਰ ਲਓ ਤਾਂ ਤੁਹਾਨੂੰ ਅਲੱਗ ਫਲੇਵਰ ਮਿਲੇਗਾ। ਆਈਸਕ੍ਰੀਮ ਵਗੈਰਾ ਇਹਦੀ ਬਹੁਤ ਬਣਦੀ ਆ ਬਾਹਰ, ਉਹਨਾਂ ਦੇ ਵਿੱਚ ਫਲੇਵਰ।
Avocado ਬਾਈ ਜਿਵੇਂ ਹੁਣ ਤੁਹਾਡੇ ਲੱਗਿਆ, ਇਹ ਹੋ ਜਾਂਦਾ punjab 'ਚ?
ਬਿਲਕੁਲ ਜੀ, ਵੇਖੋ ਜੀ, ਦੁਨੀਆ 'ਤੇ ਸਾਡੇ ਵਰਗੇ ਕਈ ਕਲਾਈਮੇਟ ਹੈਗੇ ਨੇ। ਕੈਲੀਫੋਰਨੀਆ ਦਾ ਵਾ, ਇਜ਼ਰਾਈਲ ਕਰ ਰਿਹਾ ਜੀ ਇਹਦੇ 'ਤੇ ਕੰਮ, ਉਧਰ ਮੈਲਬੌਰਨ ਦੇ ਵਿੱਚ ਇਹਦੇ 'ਤੇ ਕੰਮ ਹੋ ਰਿਹਾ ਜੀ ਬਹੁਤ। ਅਤੇ ਉੱਥੋਂ ਦੀਆਂ ਅਲੱਗ-ਅਲੱਗ ਵਰਾਇਟੀਜ਼ ਨੇ, ਕੁਝ ਵਰਾਇਟੀਜ਼ ਆ ਸਾਡੇ ਟੈਂਪਰੇਚਰ ਨਾਲ, ਕਲਾਈਮੇਟ ਨਾਲ ਸੂਟੇਬਲ ਨੇ, ਕੁਝ ਨਹੀਂ ਸੂਟੇਬਲ। ਅਤੇ ਸਾਡੇ ਕੋਲ ਹੁਣ ਤੁਹਾਨੂੰ ਵਿਖਾਉਂਦੇ ਹਾਂ, ਕਾਫੀ ਵਰਾਇਟੀਜ਼ ਨੇ, ਕਹਿ ਲਓ ਕੋਈ ਟਰੈਲ 'ਤੇ ਹੀ। ਅੱਜ ਵੀ ਤੁਸੀਂ ਵੀ ਬਠਿੰਡੇ, ਸੋਰੀ ਫਰੀਦਕੋਟ ਤੋਂ, ਅੱਜ ਡਿਪਾਰਟਮੈਂਟ ਵੀ ਫਰੀਦਕੋਟ ਤੋਂ ਆਏ ਸੀ, ਅਤੇ ਉਹਨਾਂ ਨੂੰ ਵੀ ਅੱਜ ਬੂਟੇ ਗਏ ਨੇ ਟਰਾਇਲ ਵਾਸਤੇ, ਉਹ ਵੀ ਹਾਰਟੀਕਲਚਰ ਡਿਪਾਰਟਮੈਂਟ, ਹਾਂਜੀ, ਹਾਰਟੀਕਲਚਰ ਡਿਪਾਰਟਮੈਂਟ ਤੋਂ ਆਏ ਸੀ ਅਤੇ ਉੱਥੇ ਵੀ ਗਏ, ਲੱਗੇ ਨੇ ਉਹਨਾਂ ਦੇ ਤੋਂ ਅੱਜ ਲੈ ਕੇ ਗਏ ਨੇ ਉਹਨਾਂ ਨੇ ਫੈਬਰੂਅਰੀ।
ਜੀ ਜੀ। ਐਗਰੀਕਲਚਰ ਡਿਪਾਰਟਮੈਂਟ ਆਉਂਦਾ ਰਹਿੰਦਾ, ਹਾਰਟੀਕਲਚਰ ਵਾਲੇ Avocado ਲੈ ਕੇ ਗਏ।
ਹਾਂਜੀ, Avocado ਦੇ ਪਲਾਂਟ ਉੱਥੇ ਗਏ ਨੇ, ਉਹ ਟਰਾਇਲ ਵੇਖਣਗੇ, ਫਿਰ ਰਿਸਰਚ ਕਰਨਗੇ ਇਹਦੇ 'ਤੇ। ਚੱਲ ਰਹੀ ਆ, ਵੇਖੋ ਜੀ, ਨਵੀਂ ਚੀਜ਼ ਆ।
ਕੋਈ ਵੱਡੇ ਲੈਵਲ ਤੇ ਲਾ ਰਿਹਾ ਤੁਹਾਡਾ ਕੋਈ ਦੋਸਤ ਮਿੱਤਰ ਜਾਂ ਕੋਈ ਆਉਂਦਾ ਹੋਵੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਸੌ ਸੌ ਪੰਜਾਹ ਪੰਜਾਹ ਬੂਟੇ ਲੱਗੇ ਹੋਏ ਨੇ ਔਰ ਕਾਫੀ ਜਗ੍ਹਾ ਲੱਗੇ ਨੇ, ਉਹ ਕਾਫੀ ਔਡਰ ਹੈਗੇ ਨੇ, ਮਤਲਬ ਕਿ ਅਲੱਗ-ਅਲੱਗ ਜਗ੍ਹਾ ਜਾ ਰਹੇ ਨੇ। ਹੁਣ ਫਰਵਰੀ ਦੇ ਵਿੱਚ ਕਾਫੀ ਮਤਲਬ ਕਿ ਪੋਲੀਟੀਕਲ ਲੈਵਲ 'ਤੇ ਵੀ ਕਾਫੀ ਜਾ ਰਹੇ ਨੇ ਉਹਨਾਂ ਕੋਲ ਵੀ ਬੂਟੇ।
ਸਟ੍ਰਾਬੇਰੀ ਦੀ ਖੇਤੀ ਵੀ ਕਰਦੇ ਹੋ ਤੁਸੀਂ?
ਹਾਂਜੀ, ਸਟ੍ਰਾਬੇਰੀ ਦੀ ਵੀ ਕਰਦੇ ਹਾਂ ਜੀ, ਅਸੀਂ ਕਰਵਾਉਂਦੇ ਵੀ ਹਾਂ, ਕਰਦੇ ਵੀ ਹਾਂ ਜੀ।
ਸਟ੍ਰਾਬੇਰੀ ਕਿੰਨੇ ਕਿੰਨੇ ਥਾਂ ਚ ਲਾਈ ਹੋਈ ਹੈ ਸਟ੍ਰਾਬੇਰੀ, ਕਿੰਨੀ ਪੈਲੀ?
ਸਾਡੀ ਤਾਂ ਮਤਲਬ ਕਿ ਜਿੱਦਾਂ ਸਾਡਾ ਤਾਂ ਮਤਲਬ ਕਿ ਆਪਣੀ ਉੱਥੇ ਰਿਟੇਲ ਸੇਲ ਵਾਸਤੇ ਅਸੀਂ ਕਨਾਲ ਕਨਾਲ, ਦੋ ਦੋ ਕਨਾਲ ਦੇ ਹੀ ਸਾਰੇ ਟਰਾਇਲ ਕਰਦੇ ਹਾਂ। ਉਹ ਟਰਾਇਲ ਵੀ ਕਹਿ ਲਓ ਅਤੇ ਅਲੱਗ-ਅਲੱਗ ਵਰਾਇਟੀਜ਼ ਵੀ ਉੱਥੇ ਕਹਿ ਲਓ, ਅਸੀਂ ਤਾਂ ਉੱਥੋਂ ਹੀ ਸੇਲ ਕਰਨੀ ਹੁੰਦੀ ਫਾਰਮ ਤੋਂ। ਅਤੇ
ਮੈਂ ਚਾਹੂੰਗਾ ਫਾਰਮ ਵੀ ਆਪਾਂ ਹੁਣ ਦਿਖਾਈਏ ਸਾਰਿਆਂ ਨੂੰ, ਹਨਾ
ਬਿਲਕੁਲ ਜੀ, ਉਹ ਵੀ ਵਿਖਾਉਂਦੇ ਹਾਂ। ਪਹਿਲੋਂ ਤੁਹਾਨੂੰ Avocado ਦੀਆਂ ਅਲੱਗ-ਅਲੱਗ ਵਰਾਇਟੀਜ਼ ਥੋੜ੍ਹੀਆਂ ਜਿਹੀਆਂ ਉਹਨਾਂ ਦੇ ਪਲਾਂਟ ਵਿਖਾ ਦਿੰਦੇ ਹਾਂ ਕਿ ਵੀ ਕਿਸ ਤਰ੍ਹਾਂ ਦੇ।
ਜੀ। ਤਾਂ ਇੱਧਰ ਬਾਈ ਹੋਰਾਂ ਨੇ ਪੂਰਾ ਜੰਗਲ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਆਜੋ ਕ੍ਰਿਸ਼ਨ, ਅੱਗੇ ਆਜੋ। ਤੇ ਪੂਰਾ ਜਿਹੜਾ ਐਂ ਫੀਲ ਆਉਂਦਾ ਜਿਵੇਂ ਜੰਗਲ ਚ ਆ ਗਏ ਹੁੰਦੇ ਆ। ਬਹੁਤ ਸੰਘਣੇ ਜਿਹੜੇ ਵਣ ਇਹਨਾਂ ਨੇ ਲਾਏ ਹੋਏ ਆ ਇੱਥੇ। ਬਈ ਇੰਨੇ ਸੰਘਣੇ ਕਿਉਂ ਲਾਏ ਹੋਏ ਆ? ਕਿਹਾ ਜਾਂਦਾ ਵੀ ਮਤਲਬ ਸੰਘਣੇ ਚੱਲਦੇ ਨਹੀਂ ਨਾਲੇ।
ਵੇਖੋ ਜੀ, ਇਹ ਮੌਸਮ ਹੀ ਇੱਦਾਂ ਦਾ ਬਣਿਆ ਹੋਇਆ ਇੱਥੇ। ਉਹ ਇੱਧਰੋਂ ਵੇਲ ਆ, ਇਹ ਵੀ ਕਾਫੀ ਝੜ ਜਾਂਦੀ ਹੈ। ਚੜੀ ਇਹੋ ਹੀ ਪੈਸ਼ਨ ਫਰੂਟ ਹੀ ਹੈ ਜੀ।
ਵੇਲ ਕਾਹਦੀ ਆ?
ਆਹ ਹਾਂਜੀ, ਆਹ ਵੇਖੋ ਮੇਰੇ ਪਿੱਛੇ ਲੱਗੇ ਹੋਏ ਨੇ।
ਅੱਛਾ, ਇਹਦੀ ਵੇਲ ਹੁੰਦੀ ਆ। ਹਾਂ,
ਤੇ ਇਹ ਸੌ ਫੁੱਟ ਤੱਕ ਇੱਕ ਵੱਲ ਵੱਲ ਚੱਲ ਜਾਂਦੀ। ਹੁਣ ਅਸੀਂ ਕਮਰਸ਼ੀਅਲੀ ਇਹਨੂੰ ਲਗਾ ਰਹੇ ਹਾਂ ਜੀ ਇਸ ਵਾਰੀ।
ਅੱਛਾ, ਇਹ ਘਰ ਵਾਸਤੇ ਲਾਈ ਆ ਕਿਰਾਂ?
ਹਾਂ, ਸਾਡੇ ਇਹ ਘਰ ਵਾਸਤੇ ਹੀ ਹੁਣ ਇੱਥੇ ਫਾਰਮ ਹੈ, ਡਰੈਗਨ ਦਾ ਫਾਰਮ ਹੈ। ਅਸੀਂ ਉਹਦੀ ਵਾੜ ਜਿਹੜੀ ਆ ਤੇ ਉਹਦੇ ਚਾਰੇ ਬੰਨੇ ਉਹਦੇ ਡੇਢ ਏਕੜ।
ਡਰੈਗਨ ਵੀ ਲਾਇਆ ਤੁਸੀਂ?
ਹਾਂਜੀ, ਉਹ ਫੁੱਫੜ ਜੀ ਹੁਣਾਂ ਨੇ ਲੱਗਾ ਵਾ ਉੱਥੇ, ਤੇ ਉੱਥੇ ਅਸੀਂ ਹਾਂ ਨੇੜੇ ਹੀ ਆ, ਤੇ ਉੱਥੇ ਅਸੀਂ ਇਹਨੂੰ ਡੇਢ ਏਕੜ, ਸੌਰੀ, ਡੇਢ ਏਕੜ ਦੀ ਜਿਹੜੀ ਬਾਊਂਡਰੀ ਆ ਉਹ ਅਸੀਂ ਇਹਦੇ ਨਾਲ ਕਵਰ ਕਰ ਰਹੇ ਹਾਂ।
ਅੱਛਾ ਜੀ, ਨੇੜੇ ਹੀ ਆ।
ਤੇ ਫਿਰ ਉਸ ਤੋਂ ਬਾਅਦ ਅੱਗੇ ਵੀ ਹੋਰ ਵੀ ਵਿਚਾਰ ਹੈਗਾ ਕਿ ਵੀ ਏਕੜ ਕੁ ਦੇ ਵਿੱਚ ਇਹਨੂੰ ਲਗਾਈਏ।
ਹੂੰ।
ਇਸੇ ਤਰ੍ਹਾਂ ਆਹ ਵੱਡੇ ਨੇ ਮਦਰ ਪਲਾਂਟ।
ਅੱਛਾ, ਆਹਾ ਇਹ Avocado ਦੇ ਪਲਾਂਟ ਆ ਵੱਡੇ, ਹਨਾ?
ਹਾਂਜੀ, ਇਹ ਵੱਡੇ ਓਵਰ, ਇਹਦੀ ਜਿਹੜੀ ਕਟਿੰਗ ਆ ਆਪਾਂ ਇਹ ਤੇ ਦੋ ਵੈਰਾਈਟੀਜ਼ ਨੇ ਇੱਥੇ ਜਿਹੜੀਆਂ ਫਰੂਟਿੰਗ ਦਿੰਦੀਆਂ ਨੇ ਆਪਾਂ ਨੂੰ, ਇਹਨਾਂ ਦਾ ਹੀ ਬਡ ਸਾਰਾ ਅਸੀਂ ਯੂਜ਼ ਕਰਦੇ ਹਾਂ।
ਹੂੰ। ਕਿੰਨੇ ਸਾਲ ਹੋ ਗਏ ਬਾਈ ਇਹਨਾਂ ਨੂੰ ਲੱਗਿਆ ਨੂੰ?
ਇਹ ਦੋ ਹਜ਼ਾਰ ਦਸ ਦਾ ਬੂਟਾ ਵਾ ਜੀ।
ਅੱਛਾ, ਬਾਰਾਂ ਸਾਲ ਦਾ ਹੋ ਗਿਆ ਇਹ।
ਹਾਂਜੀ, ਇਹ ਦੋ ਹਜ਼ਾਰ ਦਸ ਦਾ ਬੂਟਾ, ਬਾਰਾਂ ਤੇਰਾਂ ਸਾਲ ਦਾ ਹੋ ਗਿਆ ਜੀ। ਦੋ ਹਜ਼ਾਰ ਤੇਰਾਂ ਤੋਂ ਇਹ ਫਰੂਟਿੰਗ ਅੱਠ ਨੌਵੇਂ ਕੁ ਸਾਲ ਫਰੂਟਿੰਗ ਦਿੱਤੀ ਹੈ ਜੀ, ਹੁਣ ਐਰਕੀ ਦਸਵੇਂ ਕੁ ਸਾਲ ਫਰੂਟਿੰਗ ਦਊਗਾ। ਇਸੇ ਹੋਰ ਇਸੇ ਤਰ੍ਹਾਂ ਹੀ ਅਲੱਗ-ਅਲੱਗ ਵੈਰਾਈਟੀਜ਼ ਨੇ ਸਾਡੇ ਕੋਲ, ਸੀਡਲਿੰਗ ਵੀ ਟਰਾਇਲ 'ਤੇ ਨੇ।
ਹੋਰ ਬਾਈ ਇੱਥੇ ਕੀ ਕੀ ਆ? ਹੂੰ।
ਇਹ ਹੋਇਆ ਕਿ Avocado ਦੀਆਂ ਵੈਰਾਈਟੀਆਂ ਨੇ ਬੀਜ ਤੋਂ।
ਕੀ ਆ ਇਹ? ਅੱਛਾ, ਇਹ ਵੀ Avocado ਆ।
ਹਾਂਜੀ ਹਾਂਜੀ, ਜਿੱਦਾਂ ਇਹ ਵੀ ਵੈਰਾਈਟੀ ਬੀਜ ਤੋਂ ਹੀ ਆ ਸਾਡੀ, ਇਸੇ ਤਰ੍ਹਾਂ ਬੀਜ ਤੋਂ ਆ, ਤੇ ਇਹ ਵੀ ਵੈਰਾਈਟੀ ਬੀਜ ਤੋਂ ਹੀ ਅਸੀਂ ਅਲੱਗ-ਅਲੱਗ ਜਗ੍ਹਾ।
ਅੱਛਾ, ਬੂਟੇ ਤਿਆਰ ਕਰਕੇ ਗਾਂਹ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਇਹਨਾਂ ਨੂੰ ਅਸੀਂ ਅਜੇ ਟਰਾਇਲ 'ਚ ਵੇਖ ਰਹੇ ਹਾਂ, ਅਲੱਗ-ਅਲੱਗ ਜਗ੍ਹਾ ਲਗਾਵਾਂਗੇ ਕਿ ਤਿੰਨ ਦੋ ਦੋ ਬੂਟੇ ਅਸੀਂ, ਬਾਰਾਂ ਤੇਰਾਂ ਵੈਰਾਈਟੀਜ਼ ਨੇ ਇਹ ਜਿਹੜੀਆਂ ਕਿ ਵੀ ਮੈਨੂੰ ਵਧੀਆ ਲੱਗੀਆਂ ਆਲ ਓਵਰ ਦਾ ਵਰਲਡ ਕਹਿ ਲਓ ਕਿ ਵੀ ਜਿਹੜੀਆਂ ਵਧੀਆ ਉਹਨਾਂ ਦੇ ਸੀਡ ਲਿਆ ਕੇ ਅਸੀਂ ਇਹਨਾਂ ਤੋਂ ਵੀ ਵੇਖ ਰਹੇ ਹਾਂ ਕਿ ਵੀ ਕਿੱਦਾਂ ਦੇ ਰਿਜ਼ਲਟ ਮਿਲਦੇ ਨੇ।
ਹੂੰ ਹੂੰ
ਅਤੇ ਗ੍ਰਾਫਟਡ ਪਲਾਂਟ ਵੀ ਜਿਹੜੇ ਅਲੱਗ-ਅਲੱਗ ਵੈਰਾਈਟੀਜ਼ ਦੇ ਉਹ ਅਸੀਂ ਇੱਥੇ ਲਾਏ ਹੋਏ ਨੇ, ਜਿੱਦਾਂ ਉੱਧਰ ਵਿਖਾ ਸਕਦੇ ਜੋ ਪਿੱਛੇ ਨੇ ਅਲੱਗ-ਅਲੱਗ ਵੈਰਾਈਟੀਜ਼, ਛੋਟੇ ਛੋਟੇ ਪਲਾਂਟ ਇਹ ਦੋ ਡੇਢ ਡੇਢ ਸਾਲ ਦੇ, ਦੋ ਦੋ ਸਾਲ ਦੇ ਨੇ।
ਹੂੰ
ਇਸੇ ਤਰ੍ਹਾਂ ਹੀ ਆਹ ਇੰਪੋਰਟਡ ਪਲਾਂਟ ਪਿਆ ਹੋਇਆ ਜੀ ਸਾਰਾ, ਜਿਹੜੇ ਹਾਸ ਵਗੈਰਾ ਜਿਹੜੇ ਕਹਿੰਦੇ ਨੇ ਪਿੰਕਰਟਨ ਵਗੈਰਾ, ਗੋਲਡਨ ਹਾਸ ਆ, ਗੋਲਡਨ ਹਾਸ ਆ, ਲੈਂਬ ਹਾਸ ਆ, ਇੱਦਾਂ ਦੀਆਂ ਅਲੱਗ-ਅਲੱਗ ਵੈਰਾਈਟੀਜ਼ ਨੇ ਜਿਹੜੀਆਂ ਇੰਪੋਰਟਡ ਨੇ, ਫੁੱਲੀ ਇੰਪੋਰਟਡ ਨੇ।
ਦਿਖਾ ਦਿਓ ਬਾਈ। ਹੂੰ।
ਅਤੇ ਫਿਰ ਕੁਛ ਅਸੀਂ ਇੱਥੇ ਸੀਡ ਆਪਣਾ ਤਿਆਰ ਕਰਕੇ, ਸੀਡਲਿੰਗ ਆਪਣਾ ਤਿਆਰ ਕਰਕੇ ਉਹਨੂੰ ਉੱਪਰ ਗ੍ਰਾਫਟਿੰਗ ਕਰੀ ਦੀ ਜਿੱਦਾਂ ਵਿਖਾਈ ਗਈ ਆ, ਅਤੇ ਇਸ ਤਰ੍ਹਾਂ ਇਹਨਾਂ ਨੂੰ ਸਾਰਾ ਤਿਆਰ ਕਰ ਰਹੇ ਹਾਂ ਜੀ।
ਤਾਂ ਬਾਈ ਹੁਣਾਂ ਦੇ ਫਾਰਮ ਆ ਗਏ ਆਪਾਂ ਹੁਣ। ਬਾਈ ਕੀ ਕੀ ਲਾਇਆ ਹੋਇਆ ਇੱਥੇ?
ਇੱਥੇ ਵੀਰ ਜੀ ਅਲੱਗ-ਅਲੱਗ ਵੈਰਾਈਟੀਜ਼ ਜਿਹੜੀਆਂ ਅਸੀਂ ਕਹਿ ਲਓ ਕਿਸਾਨਾਂ ਨੂੰ ਲਗਵਾਉਂਦੇ ਹਾਂ, ਉਹਨਾਂ ਦੇ ਟਰਾਇਲ ਸਾਰੇ ਇੱਥੇ ਆਪ ਵੀ ਕਰਦੇ ਹਾਂ।
ਹੂੰ ਹੂੰ।
ਕੋਈ ਦੋ ਦੋ ਚਾਰ ਚਾਰ ਕਨਾਲ ਕਹਿ ਲਓ ਜਾਂ ਮਰਲਿਆਂ ਦੇ ਵਿੱਚ ਵੀ ਕਹਿ ਲਓ ਵੀ ਪੰਜ ਮਰਲੇ, ਦਸ ਮਰਲੇ ਇੱਦਾਂ ਇੱਦਾਂ। ਸਭ ਤੋਂ ਅੱਗੇ ਉੱਧਰ ਸਟ੍ਰਾਬੇਰੀ ਵਗੈਰਾ, ਫਿਰ ਚੱਪਣ ਕੱਦੂ ਆ।
ਅੱਛਾ, ਸਟ੍ਰਾਬੇਰੀ ਲੱਗੀ ਆ, ਦਿਖਾ ਦਿਓ ਇੱਕ ਵਾਰ ਇੱਧਰ ਬੈੱਡ ਜਿਹੜੇ ਬਣਾਏ ਹੋਏ ਆ ਇਹਨਾਂ ਨੇ।
ਹਾਂਜੀ ਹਾਂਜੀ, ਚੱਪਣ ਕੱਦੂ ਇਹ ਮਲਚਿੰਗ ਦੇ ਉੱਤੇ, ਇਹਦੇ ਨਾਲ ਘਾਹ ਘੂ ਵਗੈਰਾ ਨਹੀਂ ਉੱਗਦਾ ਜੀ, ਅਤੇ ਇਸ ਕਰਕੇ ਆ ਸ਼ੀਟ ਵਿਛਾਈ ਜਾਂਦੀ ਆ ਅਤੇ ਨਾਲੇ ਫਰੂਟ ਖਰਾਬ ਨਹੀਂ ਹੁੰਦਾ।
ਹੂੰ ਜੀ।
ਅਤੇ ਚੱਪਣ ਕੱਦੂ ਵੀ ਆ, ਫਿਰ ਜ਼ੁਕੀਨੀ ਆ ਕਾਲੀ, ਸੋਰੀ ਹਰੀ ਅਤੇ ਪੀਲੀ।
ਹੂੰ
ਫਿਰ ਇਸੇ ਤਰ੍ਹਾਂ ਹੀ ਇਹਦੇ ਵਿੱਚ ਮਿਰਚ ਵੀ ਲੱਗੀ ਆ ਸਟ੍ਰਾਬੇਰੀ ਦੇ ਉੱਪਰ।
ਹੂੰ
ਫਿਰ ਉੱਧਰ ਬੈਂਗਣ ਵਗੈਰਾ ਨੇ, ਇੱਧਰ ਗੋਭੀ ਵਗੈਰਾ। ਹੋਰ ਹੁਣ ਜਿੱਦਾਂ ਖਰਬੂਜੇ ਦਵਾਣੇ ਦਾ ਟਾਈਮ ਆ ਗਿਆ ਤਾਂ ਖਰਬੂਜੇ ਦਵਾਣੇ ਦੀ ਪਨੀਰੀ ਤਿਆਰ ਹੋ ਰਹੀ ਆ, ਉਹ ਵੀ ਵਿੱਚ ਕੁਛ ਲਗਾਵਾਂਗੇ, ਟਮਾਟਰ ਲਾਵਾਂਗੇ। ਜਿਹੜੀ ਜਿਹੜੀ ਚੀਜ਼ ਅਸੀਂ ਮਤਲਬ ਕਿ ਸੇਲ ਕਰ ਰਹੇ ਹਾਂ ਉਹਦੇ ਟਰਾਇਲ ਇੱਥੇ ਕਿ ਵੀ ਕਿਸਾਨ ਤੋਂ ਪਹੁੰਚਣ ਤੋਂ ਪਹਿਲਾਂ ਇੱਥੇ ਟਰਾਇਲ ਉਹਦੇ ਹੋ ਜਾਂਦੇ ਆ ਕਿ ਵੀ ਕਿੱਦਾਂ ਦਾ ਫਰੂਟ ਆ ਰਿਹਾ, ਕਿੱਦਾਂ ਦਾ, ਉਹ ਸਾਰਾ ਕੁਝ ਵੇਖ ਸਕਦੇ ਆ ਜੀ। ਅਤੇ ਹੋਰ ਇੱਧਰ ਆ ਜਿਸ ਤਰ੍ਹਾਂ ਹੁਣ ਨਾਖਾਂ ਦਾ ਸਾਡਾ ਏਰੀਆ।
ਅੱਛਾ, ਨਾਖ ਲਾਈ ਹੋਈ ਆ, ਦਿਖਾ ਦਿਓ ਇੱਕ ਵਾਰ ਬਾਈ।
ਹਾਂਜੀ, ਇਹ ਨਾਖ, ਇਹ ਨਰਸਰੀ ਆ ਸਾਰੀ ਜੀ ਨਾਖ ਦੀ।
ਹੂੰ।
ਇਹ ਕੁਛ ਇੱਧਰ ਆ ਤੇ ਕੁਛ ਉੱਧਰ ਆ, ਗੈਪ ਪਾ ਕੇ ਪਰਲੇ ਬੰਨੇ। ਉਹ ਸਾਰੀ ਨਾਖ ਦੇ ਹੀ ਨਰਸਰੀ ਆ ਸਾਰੀ।
ਹੂੰ
ਆ ਜਾਓ ਚੱਲਦੇ ਆ।
ਜੀ, ਤਾਂ ਅੱਗੇ ਆਜੋ ਕ੍ਰਿਸ਼ਨ, ਮੈਂ ਜਾਊਂਗਾ ਅੱਗੇ ਆ ਕੇ ਇੱਧਰ ਦੀਆਂ ਤਸਵੀਰਾਂ ਦਿਖਾ ਦਿਓ।
ਹਾਂਜੀ,
ਇੱਧਰ ਨਾਖ ਲਾਈ ਹੋਈ ਆ ਬਾਈ ਹੋਰਾਂ ਨੇ ਤੇ
ਇੱਦਾਂ ਹੀ ਆ ਵੀ ਸਟ੍ਰਾਬੇਰੀ ਆ ਜੀ ਜਿਹੜੀ ਇੱਥੇ ਹਾਂ ਰਿਟੇਲ ਸੇਲ ਹੋਣੇ ਆ ਗਾੜੀ ਜਨਵਰੀ ਤੱਕ ਇਹਨਾਂ ਨੂੰ, ਉਹ ਮਹੀਨੇ ਡੇਢ ਮਹੀਨੇ ਤੱਕ ਫਰੂਟਿੰਗ ਆ ਜਾਣੀ ਆ।
ਅੱਛਾ, ਸਟ੍ਰਾਬੇਰੀ ਦੇ ਬੂਟੇ ਆ ਛੋਟੇ ਛੋਟੇ। ਹੂੰ
ਫਿਰ ਇਸ ਤਰ੍ਹਾਂ ਹੀ ਜਿਹੜਾ ਰਿਟੇਲ ਕਸਟਮਰ ਆ ਉਹ।
ਤੁਸੀਂ ਗ੍ਰਾਫਟ ਕਰਕੇ ਰੱਖ ਲੈਂਦੇ ਹੋ ਫਿਰ?
ਹਾਂਜੀ ਹਾਂਜੀ, ਇਹਨਾਂ ਨੂੰ ਅਸੀਂ ਇੱਦਾਂ ਲਗਾ ਕੇ ਰੱਖ ਲਈਦਾ ਵਾ, ਹਰ ਤਰ੍ਹਾਂ ਦੀ ਡਿਮਾਂਡ ਜਿਸ ਤਰ੍ਹਾਂ ਦੀ।
ਪਨੀਰੀ ਤੁਸੀਂ ਤਿਆਰ ਕਰਦੇ ਹੋ?
ਨਹੀਂ, ਪਨੀਰੀ ਇਹਦੀ ਪਿੱਛੋਂ ਜਾਂ ਹਿਮਾਚਲ ਜਾਂ ਫਿਰ ਪੂਨੇ ਵਗੈਰਾ ਤੋਂ, ਉਥੋਂ ਅਲੱਗ-ਅਲੱਗ ਵੈਰਾਈਟੀਜ਼ ਆ।
ਹੂੰ
ਕੁਆਇਨ ਦਾ ਬੂਟਾ ਜਿਹੜਾ ਹੈਗਾ ਉਹ ਤਾਂ ਪੂਨੇ ਤੋਂ ਆਉਂਦਾ ਵਾ, ਅਤੇ ਜਿਹੜਾ ਬੇਅਰ ਰੂਟ ਸੀਡਲਿੰਗ ਆ ਉਹ ਹਿਮਾਚਲ ਤੋਂ ਆਉਂਦਾ ਵਾ ਜੀ।
ਜੀ। ਹੂੰ ਹੂੰ
ਅਤੇ ਇਸੇ ਤਰ੍ਹਾਂ ਇਹਦੇ ਵਿੱਚ ਨਾਖ ਦੇ ਵਿੱਚ ਕਹਿ ਲਓ ਵੀ ਸੇਬ ਵੀ ਹੈਗਾ ਵਾ ਸਾਡੇ ਕੋਲ ਗ੍ਰਾਫਟਿੰਗ ਦੇ ਵਿੱਚ ਸਾਰਾ।
ਅੱਛਾ, ਸੇਬ ਕਿਹੜਾ ਰੱਖਿਆ ਤੁਸੀਂ?
ਸੇਬ ਅੰਨਾ ਵਾ, ਗੋਲਡਨ ਡੋਰਸੈਟ ਆ, ਮਾਈਕਲ ਵੈਰਾਈਟੀਜ਼ ਨੇ।
ਕਿੱਥੇ ਲੱਗਿਆ ਹੋਇਆ ਇੱਥੇ?
ਇੱਥੇ ਆ ਕੋਈ ਦੇ ਵਿੱਚ ਵੀ ਹੈਗਾ ਵਾ, ਇੱਧਰ ਵੀ ਹੈਗਾ ਵਾ, ਉਧਰ ਅੱਗੇ ਵੀ ਹੈਗਾ, ਅੱਗੇ ਵੀ ਵਿਖਾ ਦਿੰਦੇ ਆ ਤੁਹਾਨੂੰ।
ਹੂੰ ਜੀ।
ਅਤੇ ਆਪਣੇ ਵੀ ਵਿੱਚ ਬੂਟੇ ਲੱਗੇ ਹੋਏ ਨੇ ਜਿਹੜੇ ਵੱਡੇ ਨੇ ਜਿਹੜੇ ਨਹੀਂ, ਸੇਬ ਦੇ।
Avocado ਦੇ? ਅੱਛਾ, ਸੇਬ ਦੇ ਹੀ ਲਾਏ ਹੋਏ।
ਹਾਂਜੀ, ਸੇਬ ਦੇ ਲੱਗੇ ਹੋਏ ਨੇ ਜਿਹੜੇ ਕਿ ਹੁਣ ਗਾੜੀ ਫਰੂਟਿੰਗ ਵਗੈਰਾ ਦੇਣਗੇ।
ਹੂੰ ਜ਼ਿਆਦਾ ਤੁਹਾਡਾ ਜਿਹੜਾ ਆਪਦਾ ਕੰਮ ਆ Avocado ਦਾ?
ਅਤੇ Avocado main, avocado, passion fruit ਉਹਨੂੰ ਜ਼ਿਆਦਾ ਕਰ ਰਹੇ ਹਾਂ।
ਹੂੰ
ਅਤੇ ਹੁਣ ਇਸ ਸਾਲ ਤੋਂ ਅਸੀਂ ਪੱਚੀ ਤੋਂ ਤੀਹ ਹਜ਼ਾਰ ਬੂਟਾ ਨਾਖ ਦਾ ਵੀ ਗ੍ਰਾਫਟ ਕਰਨ ਜਾ ਰਹੇ ਹਾਂ।
ਹੂੰ
ਹੋ ਗਿਆ ਅੱਜ ਹੁਣ ਵੀ ਜਿਹੜੇ ਫਾਰਮਰ ਆਏ ਸੀ ਉਹ ਨਾਖ ਵਾਸਤੇ ਹੀ ਆਏ ਸੀ।
ਜੀ।
ਅਤੇ ਬੂਟਿਆਂ ਦੀ ਗਰੋਥ ਤੁਸੀਂ ਵੇਖ ਸਕਦੇ ਜੋ, ਇੱਕ ਇੱਕ ਸਾਲ ਦੇ ਬੂਟੇ ਨੇ।
ਹੂੰ ਤਾਂ ਅੱਗੇ ਬਾਈ ਹੋਰਾਂ ਦੀ ਨਰਸਰੀ ਵੀ ਆਪਾਂ ਦਿਖਾ ਦਈਏ ਤੁਹਾਨੂੰ। ਪਿੱਛੇ ਬੈੱਡ ਬਣਾ ਕੇ ਜਿਹੜਾ ਇਹਨਾਂ ਨੇ ਸਟ੍ਰਾਬੇਰੀ ਲਾਈ ਹੋਈ ਆ, ਨਾਖਾਂ ਲਾਈਆਂ ਹੋਈਆਂ ਨੇ, ਸੇਬ ਲਾਏ ਹੋਏ ਨੇ ਤੇ ਅੱਗੇ ਹੀ ਜਿਹੜਾ ਆ ਨਰਸਰੀ ਵੀ ਖੋਲੀ ਹੋਈ ਆ। ਤਾਂ ਅੱਛਾ, ਇਹ ਸੇਬ ਦਾ?
ਹਾਂਜੀ, ਇਹ ਨਹੀਂ, ਇਹ ਨਾਖ ਹੈ ਜੀ, ਇਹ ਵਿਖਾ ਵਿਖਾ ਸਕਦੇ ਆ ਜੀ।
ਇਹ ਨਾਖ ਹੈ।
ਇਹਦੀ ਗਰੋਥ ਵੇਖੋ, ਮਤਲਬ ਕਿ ਮੋਟਾਈ ਵੇਖੋ, ਮੇਨ ਮੋਟਾਈ ਤੇ ਜਾਂਦੇ ਆ ਜੀ ਕਿ ਵੀ ਇਹ ਸਾਡੇ ਕੋਲ ਦੋਵੇਂ ਤਰ੍ਹਾਂ ਦੇ ਬੂਟੇ ਆ ਜੀ।
ਹਾਂ, ਕੱਦ ਬਹੁਤ ਆ। ਹੂੰ
ਕੈਂਥ ਦੇ ਉੱਪਰ ਗ੍ਰਾਫਟਿੰਗ ਵੀ ਹੈਗਾ ਵਾ ਜਿਸ ਤਰ੍ਹਾਂ ਦੀ ਡਿਮਾਂਡ ਹੁੰਦੀ ਆ, ਅਤੇ ਆ ਕਲਮੀ ਬੂਟਾ ਵੀ ਹੈਗਾ ਜੀ।
ਹੂੰ ਹੂੰ
ਦੋਵੇਂ ਵੈਰਾਈਟੀਆਂ ਸਾਡੇ ਕੋਲ ਮਿਲ ਜਾਂਦੀਆਂ ਜੀ।
ਹੂੰ
ਅਤੇ ਦੋਵਾਂ ਦੀ ਗਰੋਥ ਹੁਣ ਜੇ ਇੱਧਰੋਂ ਕਹੀਏ ਕਿ ਵੀ ਕਿਹੜਾ ਚੰਗਾ ਆ, ਹੁਣ ਆ ਮੇਰਾ ਜਿਹੜਾ ਸੱ ਖੱਬੇ ਹੱਥ 'ਚ ਆ ਇਹ ਹੈਗਾ ਜੀ ਕੈਂਥ ਦੇ ਉੱਪਰ, ਅਤੇ ਜਿਹੜਾ ਸੱਜੇ ਹੱਥ 'ਚ ਫੜਿਆ ਜੀ ਇਹ ਸਿੱਧਾ ਕਲਮੀ ਬੂਟਾ ਵਾ ਜੀ।
ਖੱਬੇ ਹੱਥ 'ਚ ਫੜਿਆ। ਹੂੰ
ਅਤੇ ਦੋਵਾਂ ਦੀ ਹਾਈਟ ਆਲਮੋਸਟ ਬਰਾਬਰ ਦੀ ਆ, ਅਤੇ ਥੱਲਿਓਂ ਵੀ ਕਹਿ ਲਓ ਕਿ ਵੀ ਉਹ ਵੀ ਥੱਲਿਓਂ ਵੀ ਬਰਾਬਰ ਦੀ ਆ।
ਜੀ।
ਇੱਧਰ ਵੀ ਆ, ਇੱਧਰੋਂ ਇਹ ਵੀ ਬਹੁਤ ਸੋਹਣਾ ਨਿਕਲਿਆ ਹੋਇਆ ਵਾ। ਅਤੇ ਕਾਫੀ ਬੂਟੇ ਵਧੀਆ ਵੀ ਆ, ਫਿਰ ਉਸ ਹਿਸਾਬ ਨਾਲ ਹਰ ਤਰ੍ਹਾਂ ਦੇ ਹੈਗੇ। ਅਤੇ ਹੁਣ ਇਸੇ ਕਰਕੇ ਡਿਪਾਰਟਮੈਂਟ ਵੀ ਸਾਡੇ ਕੋਲ ਆਉਂਦੇ ਰਹਿੰਦੇ ਨੇ ਅਤੇ ਉਹ ਵੀ ਕਹਿੰਦੇ ਵਧੀਆ ਤਿਆਰ ਕਰੋ, ਕਿਉਂਕਿ ਡਿਮਾਂਡ ਹੌਲੀ ਹੌਲੀ ਹੀ ਪੂਰੀ ਹੋਣੀ ਹੈ ਜੀ ਬਹੁਤ।
ਇੱਧਰ ਕੀ ਕੀ ਰੱਖਿਆ ਹੋਇਆ?
ਇੱਧਰ ਭਾਜੀ ਸਾਰਾ ਹੀ ਸਾਡਾ ਜਿੱਦਾਂ ਸੀਜ਼ਨਲ ਫਲਾਵਰ ਆ, ਹਾਈਬ੍ਰਿਡ।
ਹੂੰ ਫਲਾਵਰ ਆ।
ਹਾਂ, ਸੀਜ਼ਨਲ ਫਲਾਵਰ ਹੈ ਸਾਰਾ, ਉਹਦੀ ਹਾਈਬ੍ਰਿਡ ਨਰਸਰੀ ਆ। ਹਾਈਬ੍ਰਿਡ ਅਸੀਂ ਆਪਣਾ ਹੀ ਸੀਡ ਮੰਗਾ ਕੇ ਅਤੇ ਆਪਣਾ ਹੀ ਸੀਡ ਤਿਆਰ ਕਰਦੇ ਹਾਂ, ਸੀਡਲਿੰਗ ਤਿਆਰ ਕਰ।
ਹੂੰ ਜੀ। ਅੱਛਾ, ਕੀ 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 ਇੱਥੇ ਰੱਖਿਆ ਹੋਇਆ? ਮੈਂ ਚਾਹੂੰਗਾ ਨਰਸਰੀ ਵੀ ਆਪਾਂ ਨਰਸਰੀ ਵੀ ਸਾਨੂੰ ਦਿਖਾਓ ਤੁਸੀਂ ਆਪਣੀ।
ਇੱਧਰ ਆ ਵੇਖੋ ਜੀ, ਗੇਂਦਾ ਵਗੈਰਾ ਵਾ ਜੀ।
ਗੇਂਦਾ ਕਿਹੜਾ ਇਹ?
ਗੇਂਦਾ ਇਹਦੇ ਵਿੱਚ ਸਾਡੇ ਕੋਲ ਚਾਰ ਕਲਰ ਆ। ਉਹੜਾ ਵਾਈਟ ਕਲਰ ਆ ਜਿਹਦੇ ਪੱਤੇ ਥੋੜੇ ਜਿਹੇ ਡਾਰਕ ਜਿਹੇ ਆ, ਯੈਲੋ ਆ, ਔਰੇਂਜ ਆ।
ਲੱਡੂ ਗੇਂਦਾ ਇਹ?
ਨਹੀਂ, ਲੱਡੂ ਨਹੀਂ, ਇਹ ਵੱਡਾ ਫਲਾਵਰ ਹੁੰਦਾ, ਹਾਈਬ੍ਰਿਡ ਫਲਾਵਰ ਹੁੰਦਾ ਵਾ।
ਅੱਛਾ ਜੀ।
ਲੱਡੂ ਗੇਂਦਾ ਤੇ ਆਪਾਂ ਕਮਰਸ਼ੀਅਲ ਖੇਤੀ ਕਰਦੇ ਆ ਨਾ, ਉਹਦੇ ਵਾਸਤੇ ਆ ਜੀ। ਇਦਾਂ ਹੀ ਆ ਹੋਲੀ ਆਕਸ ਆ, ਉਹ ਬਰਫ਼ ਜਿਹਨੂੰ ਕਹਿ ਦਿੰਦੇ ਉਹ ਵਾ, ਡੈਂਥਸ ਆ, ਗਜ਼ੀਨੀਆ ਵਾ, ਵਿੰਸਾ ਵਾ, ਅਡੇਲੀਆ ਵਗੈਰਾ ਵਾ ਇੱਧਰ।
ਹਾਂਜੀ।
ਫਿਰ ਉਧਰ ਆਪਣਾ ਗੁਲਦੌਦੀ ਵਗੈਰਾ ਵਾ, ਕਾਫੀ ਹੋਰ ਸੀਜ਼ਨਲ ਫਲਾਵਰ ਨੇ ਜਾਂ ਔਰਨਾਮੈਂਟਲ ਪਰਮਾਨੈਂਟ ਫਲਾਵਰ ਨੇ।
ਹੂੰ। ਅੱਛਾ, ਇੱਧਰ ਫਲਾਵਰਸ ਆ ਗਏ ਤੇ ਇਹ ਸਾਰੇ ਫੁੱਲਾਂ ਦੇ ਬੂਟੇ ਨੇ? ਇਹ
ਇਹ ਸਾਰੀ ਸਾਰੀ ਫੁੱਲਾਂ ਦੀ ਆ, ਔਰਨਾਮੈਂਟਲ ਆ, ਅਲੱਗ-ਅਲੱਗ ਪੱਤੇ ਹੋ ਗਏ।
ਇੱਧਰ ਕੱਲੇ ਫੁੱਲ ਰੱਖੇ ਹੋਏ ਆ?
ਹਾਂਜੀ, ਇਕੱਲੇ ਇਕੱਲੇ ਪੱਤੇ ਅਲੱਗ-ਅਲੱਗ, ਜਿੱਦਾਂ ਔਰਨਾਮੈਂਟਲ ਦੇ ਵਿੱਚ ਪੱਤਿਆਂ ਦੀਆਂ ਵੈਰਾਈਟੀਜ਼ ਆ ਜਾਂਦੀਆਂ ਨੇ ਅਲੱਗ-ਅਲੱਗ, ਉਹਨਾਂ ਦੀ ਸ਼ੇਪ ਆ।
ਹਾਂਜੀ।
ਉਧਰ ਅੱਗੇ ਵਿਖਾਉਣਾ, ਕਾਫੀ ਮਤਲਬ ਕਿ ਤਕਰੀਬਨ ਚਾਲੀ ਪੰਤਾਲੀ ਵੈਰਾਈਟੀਆਂ ਪੱਤਿਆਂ ਦੇ ਵਿੱਚ ਹੀ ਅਲੱਗ-ਅਲੱਗ ਕਲਰ ਦੇ ਜਿਹੜੇ ਉਹ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ।
ਹੂੰ ਜੀ।
ਇਹ ਵੀ ਸਾਰੇ ਵੀ ਸਾਰਾ ਸਾਰਾ ਫਲਾਵਰ ਹੀ ਆ ਜੀ ਇਹ ਸਾਰਾ।
ਹੂੰ
ਇੱਧਰ ਨੇ ਅਲੱਗ-ਅਲੱਗ ਜਿਹੜੇ ਮਤਲਬ ਬਹੁਤ ਰੇਅਰ ਵੈਰਾਈਟੀਜ਼ ਨੇ।
ਜੀ। ਤਾਂ ਇੱਧਰ ਦਿਖਾ ਦਿਓ ਧਰਮਾ ਆਪਣਾ
ਇਹ ਇਹ ਅਲੱਗ-ਅਲੱਗ ਵੈਰਾਈਟੀਜ਼ ਨੇ ਜਿਹੜੀਆਂ ਮਤਲਬ ਕਿ ਐਲਗੋਨਿਮਾ ਵਗੈਰਾ ਦੀਆਂ ਹੀ ਹੁੰਦੀਆਂ ਨੇ।
ਕ੍ਰਿਸ਼ਨ, ਅੱਗੇ ਆ ਕੇ ਦਿਖਾ ਦਿਓ ਜੀ। ਹੂੰ ਇਹ ਕਿੱਥੋਂ ਆਉਂਦੇ ਆ ਫਿਰ?
ਇਹ ਕੁਝ ਕਲਕੱਤੇ ਦੀਆਂ ਵੈਰਾਈਟੀਜ਼ ਨੇ, ਕੁਝ ਪੂਨੇ ਦੀਆਂ ਵੈਰਾਈਟੀਜ਼ ਨੇ ਅਲੱਗ-ਅਲੱਗ। ਇਹਦੀ ਕਾਫੀ ਡਿਮਾਂਡ ਰਹਿੰਦੀ ਹੈ ਸਾਡੇ ਕੋਲ ਇਹਦੀ।
ਹੂੰ
ਜਿੱਦਾਂ ਅਸੀਂ ਫੇਅਰ ਵਗੈਰਾ ਅਟੈਂਡ ਕਰਦੇ ਰਹੀਦਾ, ਉੱਥੇ ਅਲੱਗ-ਅਲੱਗ ਚੀਜ਼ਾਂ ਸਾਡੇ ਕੋਲ ਮੰਗਦੇ ਨੇ।
ਹੂੰ
ਇਸੇ ਤਰ੍ਹਾਂ ਹੀ ਇਹ ਇੰਪੋਰਟਡ ਵੈਰਾਈਟੀਜ਼ ਤਾਂ ਆਪਾਂ Avocado ਦੀਆਂ ਵਿਖਾਈ ਦਿੱਤੀਆਂ, ਉਹ ਇੱਥੇ ਵੀ ਪਈਆਂ ਹੋਈਆਂ ਨੇ ਜਿੱਦਾਂ ਦੀਆਂ ਆਪਣੇ ਕੋਲ ਘਰ ਪਈਆਂ ਸੀ।
ਅੱਛਾ ਜੀ। ਹੂੰ ਉਹ ਕੀ ਪਿੱਛੇ ਰੱਖਿਆ ਹੋਇਆ ਤੁਸੀਂ ਪਿੰਕ, ਉਹ ਕੀ?
ਉਹ Avocado ਦੀ ਵੈਰਾਈਟੀ ਹੈ ਜੀ।
ਅੱਛਾ, Avocado ਦੀ ਹੈ।
ਹਾਂਜੀ ਹਾਂਜੀ, Avocado ਦੀ ਵੈਰਾਈਟੀ ਆ, ਕਹਿੰਦੇ ਤਾਂ ਮੈਂ ਫੜ ਕੇ ਵਿਖਾ ਦਿੰਦਾ।
ਹੂੰ ਹਾਂਜੀ।
ਇਹ ਇੰਪੋਰਟਡ ਪਲਾਂਟ ਨੇ ਸਾਰੇ Avocado ਦੇ।
ਇਹ ਕਿੰਨੇ ਦਾ ਦਿੰਦੇ ਹੋ ਬੂਟਾ?
ਇਹ ਪੱਚੀ ਸੌ ਰੁਪਏ ਦਾ ਜੀ।
ਪੱਚੀ ਸੌ ਦਾ ਇੱਕ ਬੂਟਾ।
ਹਾਂ, ਪੱਚੀ ਸੌ ਦਾ ਇੱਕ ਜੀ।
ਹੂੰ
ਇਹ ਇੰਪੋਰਟਡ ਪਲਾਂਟ ਹੈ ਜੀ। ਇਸੇ ਦੇ ਨਾਲ ਦਾ ਹੀ ਹੁਣ ਅਸੀਂ ਕਹਿ ਲਓ ਕਿ ਵੀ ਜਿਹੜਾ ਇੱਥੇ ਤਿਆਰ ਕਰ ਰਹੇ ਹਾਂ, ਉਹ ਅਸੀਂ ਪੰਦਰਾਂ ਸੌ ਦਾ ਦਿੰਦੇ ਹਾਂ।
ਹੂੰ
ਫਿਰ ਉਸ ਜਿਹੜਾ ਇੰਪੋਰਟਡ ਬੱਡ ਤੇ ਇੰਪੋਰਟਡ ਸੀਡ ਹੀ। ਫਿਰ ਉਸ ਤੋਂ ਬਾਅਦ ਜਿਹੜੇ ਥੱਲੇ ਨੇ ਹਜ਼ਾਰ ਕੁ ਤੇ ਛੇ ਸੌ ਦੀਆਂ ਵੈਰਾਈਟੀਜ਼ ਨੇ ਜਿਹੜੀਆਂ ਸਾਡੇ ਮਦਰ ਪਲਾਂਟ ਜਿਹੜੀਆਂ ਆਪਾਂ ਘਰ ਜਿਹਨੂੰ ਗ੍ਰਾਫਟ ਕੀਤਾ ਸੀ।
ਆਪਾਂ ਪਿੱਛੇ ਵੀ ਮੈਂ ਚਾਹੂੰਗਾ ਸਾਨੂੰ ਦਿਖਾਓ ਪਿੱਛੇ ਕੀ ਕੀ ਤੁਸੀਂ ਲਾਇਆ ਹੋਇਆ ਇੱਧਰ। ਤਾਂ
ਇੱਧਰ ਸਾਰਾ Avocado ਸੀਡਲਿੰਗ ਤਿਆਰ ਹੋ ਰਿਹਾ ਜੀ ਇੱਥੇ ਥੱਲੇ।
ਅੱਛਾ ਜੀ।
ਹਾਂਜੀ, ਇੱਧਰ ਉਹ ਵੇਖੋ, ਉੱਥੇ ਜਾ ਸਕਦੇ ਹਾਂ ਆਪਾਂ।
ਹੂੰ ਅੱਗੇ ਆ ਜਾਓ ਕ੍ਰਿਸ਼ਨ, ਮੈਂ ਚਾਹੂੰਗਾ ਤੇ
ਇਹ ਸਾਰਾ ਸੀਜ਼ਨਲ ਫਲਾਵਰ ਹੁਣ ਤਿਆਰ ਹੋ ਰਿਹਾ।
ਜੀ। ਇਹ ਫਲਾਵਰ ਆ ਸਾਰਾ?
ਹਾਂਜੀ ਹਾਂਜੀ, ਇਹ ਸਾਰਾ ਇੱਥੇ ਥੱਲੇ ਵਿਖਾ ਸਕਦੇ ਆ ਸਾਰਾ ਸਾਡਾ।
ਅੱਛਾ, ਇਹ Avocado ਦਾ।
ਹਾਂਜੀ, ਇਹ Avocado ਦਾ ਬੇਸਿਕ ਇੱਥੋਂ ਤਿਆਰ ਹੋ ਰਿਹਾ। ਹੁਣ ਜਿੰਨਾ ਜਿਹੜੀ ਆਹ ਸਾਈਜ਼ ਬਣ ਗਿਆ, ਇਹਨੂੰ ਅਸੀਂ ਹੁਣ ਗ੍ਰਾਫਟਿੰਗ ਲਈ ਤਿਆਰ ਹੈ, ਹੁਣ ਅਸੀਂ ਇਹਨਾਂ ਨੂੰ ਗ੍ਰਾਫਟਿੰਗ ਕਰ ਦੇਣਾ।
ਹੂੰ ਹੂੰ
ਗ੍ਰਾਫਟਿੰਗ ਕਰਕੇ ਫਿਰ ਬਿਲਕੁਲ ਰੈਡੀ ਹੋ ਜਾਣੇ ਆ ਦੋ ਕੁ ਮਹੀਨੇ, ਫਰਵਰੀ ਦੇ ਵਿੱਚ ਹੁਣ ਸਾਰਾ ਇਹ ਸਾਡਾ ਸੇਲ ਆਊਟ ਹੋਣਾ ਜੀ।
ਕੱਦੂ ਅ, ਪਕਾ ਪਕਾ ਰਹੇ ਹੋ ਬੀ ਬੀ ਤਿਆਰ ਕਰਨ ਵਾਸਤੇ ਇਹਨਾਂ ਦੇ?
ਹਾਂਜੀ ਹਾਂਜੀ, ਬੀਜ ਤਿਆਰ ਕਰਨ ਵਾਸਤੇ।
ਹੂੰ, ਨਹੀਂ ਤਾਂ ਮੈਂ ਕਿਹਾ ਵੇਲ ਤਾਂ ਸੁੱਕ ਗਈ ਪੂਰੀ।
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਲੱਗਦਾ, ਫਰੂਟ ਵੀ ਲੱਗਦਾ ਥੋੜਾ ਬਹੁਤਾ।
ਹੂੰ। ਅੱਛਾ ਜੀ।
ਹਾਂਜੀ, ਇੱਧਰ ਆ ਵੇਖੋ, ਇੱਧਰ ਕਾਫੀ ਵੱਡੇ ਹੋਏ ਨੇ ਤੇ ਹੁਣ ਬਸ ਰੈਡੀ ਨੇ ਗ੍ਰਾਫ।
ਅੱਛਾ, ਇਹ Avocado ਹੈ ਵੀ।
ਹਾਂਜੀ, ਇਹ ਸਾਰਾ ਹੀ Avocado ਹੈ ਜੀ, ਇਹ ਸਾਰਾ ਗ੍ਰਾਫਟਿੰਗ ਵਾਸਤੇ ਤਿਆਰ ਹੋ ਰਿਹਾ ਜੀ ਇੱਧਰ।
ਹੂੰ। ਨਾਰਮਲ ਜਿਵੇਂ ਬ- ਬਿਮਾਰੀ ਜਿਹੜੀ ਪੈਂਦੀ ਹੈ Avocado ਨੂੰ ਵੀ ਕੋਈ ਬਿਮਾਰੀ ਪੈਂਦੀ ਹੈ? ਜਿਵੇਂ ਆਮ ਫਰੂਟ ਨੂੰ ਜਾਂ ਆਮ ਬੂਟਿਆਂ ਨੂੰ ਬਿਮਾਰੀ ਪੈ ਜਾਂਦੀ ਹੈ, Avocado ਨੂੰ ਕਿਹੜੀ ਬਿਮਾਰੀ ਪੈਂਦੀ ਆ?
ਨਹੀਂ, ਅਜੇ ਕੋਈ ਇੱਥੇ ਇੰਨੀ ਬਿਮਾਰੀ ਵਗੈਰਾ ਨਹੀਂ ਵੇਖੀ ਗਈ ਇੱਥੇ ਇਹਦੀ, ਤੇ ਕਿਉਂਕਿ ਅਜੇ ਬੂਟੇ ਥੋੜੇ ਨੇ, ਅਜੇ ਫਿਊਚਰ ਦਾ ਫਿਊਚਰ ਦੱਸੇਗਾ ਜੀ ਕਿ ਵੀ ਕਿੰਨੀ ਕੁ ਬਿਮਾਰੀ ਆਉਂਦੀ ਆ, ਕਿਸ ਤਰ੍ਹਾਂ ਦੀ ਆਉਂਦੀ ਆ।
ਹੂੰ। ਹੂੰ।
ਬਾਕੀ ਅਜੇ ਤੱਕ ਕੋਈ ਨਹੀਂ ਅਸੀਂ ਇੱਥੇ ਵੇਖੀ ਇਹਦੇ ਤੇ।
ਹੂੰ।
ਹਾਂਜੀ, ਅਜੇ ਤੱਕ ਨਹੀਂ ਕੋਈ ਵਗੈਰਾ, ਮਤਲਬ ਕਿ ਜਿੱਦਾਂ ਫਰੂਟ ਫਲਾਈ ਉਹ ਟਰੈਪ ਲੱਗੇ ਹੁੰਦੇ ਆ, ਉਹਦਾ ਵੀ ਕੋਈ ਅਟੈਕ ਨਹੀਂ ਅਸੀਂ ਵੇਖਿਆ।
ਹੂੰ।
ਤੇ ਬਾਕੀ ਬਾਹਰ ਤਾਂ ਚਲੋ ਹੈਗੀਆਂ ਨੇ, ਉਸੇ ਹਿਸਾਬ ਨਾਲ ਉਹਨਾਂ ਦੀ ਕੇਅਰ ਕੀਤੀ ਜਾਂਦੀ ਆ। ਹਾਂਜੀ, ਹੋਰ ਬਾਕੀ ਉਧਰ ਵਿਖਾਉਣੇ ਆ ਜੀ, ਆ ਜਾਓ।
ਉਧਰ ਕੀ ਕੀ ਲਾਇਆ ਹੋਇਆ ਤੁਸੀਂ
ਉਧਰ ਵੀ ਕਾਫੀ ਨਰਸਰੀ ਵਗੈਰਾ ਨੇ।
ਜੀ?
ਆਹ ਸਾਰਾ ਸੇਬ ਦਾ ਵਾ ਜੀ।
ਆਮ ਜਿਹੜਾ ਅ, ਆਪਾਂ ਕਹਿ ਦਈਏ ਕਿ ਅਮ, ਕਣਕ ਝੋਨਾ ਲਾਉਂਦੇ ਆ ਸਾਰੇ, ਵੱਧ ਤੋਂ ਵੱਧ ਸਬਜ਼ੀ ਲਾ ਲੈਂਦਾ ਕੋਈ, ਤਾਂ ਤੁਸੀਂ ਅ, ਮਤਲਬ ਨਰਸਰੀ ਤਿਆਰ ਕਰ ਲਈ ਖੁਦ?
ਹਾਂਜੀ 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 ਹਾਂਜੀ, ਬਸ ਜੀ ਇਦਾਂ ਹੀ ਆ ਕਿ ਵੀ ਵੇਖੋ, ਕਣਕ ਝੋਨੇ 'ਚ ਤਾਂ ਪਤਾ ਹੀ ਆ ਜੀ ਕਿ ਵੀ ਕੁਝ ਨਹੀਂ ਰੱਖਿਆ, ਉਹ ਅਸੀਂ ਆਪਣੇ ਆਪ ਨੂੰ ਦਿਲਾਸਾ ਹੀ ਦਿੰਦੇ ਆ ਕਿ ਵੀ ਖੇਤੀ ਕਰਦੇ ਆ।
ਹੂੰ। ਹਾਂਜੀ।
ਜੇ ਸੱਚਾਈ 'ਚ ਵੇਖਿਆ ਜਾਵੇ ਤੇ ਉਹਦੇ ਵਿੱਚ ਕੁਝ ਨਹੀਂ ਹੈਗਾ।
ਹੂੰ।
ਤੇ ਇੱਕ ਵੀ ਹੁਣ ਸਾਡੇ ਕੋਲ ਪਨੀਰੀਆਂ ਕਾਫੀ ਨੇ, ਇਹ ਵੀ ਕਿਸਾਨ ਕਰ ਰਹੇ ਨੇ, ਆਊਟ ਆਫ ਸੀਜ਼ਨ ਵੀ ਕਰ ਰਹੇ ਨੇ। ਹੁਣ ਆ ਜਿੰਨਾ ਵੀ ਹੈਗਾ ਇਹ ਹੁਣ ਸਾਰਾ ਕਹਿ ਲਓ ਕਿ ਵੀ ਅਰਲੀ ਜਿਹੜਾ ਆਪਾਂ ਕਹਿ ਦਈਏ ਕਿ ਵੀ ਹਦਵਾਣਾ ਖਰਬੂਜਾ ਜਿਹੜਾ, ਉਹਦੀ ਸਾਰੀ ਆ ਟਨਲ ਦੇ ਥੱਲੇ ਜਿਹੜੀ ਨਰਸਰੀ ਤਿਆਰ ਹੋ ਰਹੀ ਆ।
ਹੂੰ।
ਇਹ ਤਕਰੀਬਨ ਕਹਿ ਲਓ ਕਿ ਵੀਹਾਂ ਪੱਚੀਆਂ ਕੁ ਦਿਨਾਂ ਨੂੰ ਇੰਨੇ ਤਿਆਰ ਹੋ ਜਾਣਾ, ਪੱਚੀ ਤੋਂ ਤੀਹ ਦਿਨ ਦੇ ਮਟਰਾਂ ਤੋਂ ਬਾਅਦ।
ਹੂੰ। ਜੀ।
ਜਿਹੜੇ ਇਹਨੂੰ ਉੱਪਰੋਂ ਉਤਾਰ ਕੇ ਪਾਣੀ ਲਾ ਦਈਦਾ ਜੀ, ਤੇ ਆਪਣੇ ਆਪ ਵੀ ਇਹਦੇ ਅੰਦਰ ਮੋਇਸਚਰ ਬਣ ਜਾਂਦਾ ਵਾ, ਤੇ ਫਿਰ ਉਹਨੂੰ ਵੀ ਝਾੜ ਦਈਦਾ, ਉਹ ਵੀ ਇਨਫ ਹੁੰਦਾ ਵਾ।
ਇਹਨੂੰ ਪਾਣੀ ਕਿਵੇਂ ਫਿਰ ਦਿੰਦੇ ਹੋ? ਹੂੰ। ਹੂੰ। ਜੀ।
ਫਿਰ ਅਸੀਂ ਜਿਹੜਾ ਐਕਸਟਰਾ ਪਾਣੀ ਦੀ ਜ਼ਰੂਰਤ ਹੁੰਦੀ ਆ, ਉਹ ਫਿਰ ਇਹਨੂੰ ਅਸੀਂ ਫੁਹਾਰੇ ਦੇ ਨਾਲ ਇਹਨਾਂ ਨੂੰ ਪਾਣੀ ਲਾ ਦਈਦਾ ਜੀ।
ਜੀ।
ਇੱਧਰ ਸਾਰੀ ਸਾਡੀ ਕਹਿ ਲਓ ਵੀ ਗੋਭੀ ਆ, ਪਿਆਜ਼ ਆ, ਪਕਾ ਹਾਈਬ੍ਰਿਡ ਹੀ ਆ ਸਾਰੀ ਵੈਰਾਈਟੀਜ਼ ਜੀ ਇੱਥੇ।
ਗੋਭੀ ਕਿਹੜੀ ਲਾਈ ਹੋਈ ਆ?
ਵਾਈਟ ਗੋਭੀ ਆ, ਫਿਰ ਸਾਡੇ ਕੋਲ ਪੀਲੀ ਕੋਲੀਫਲਾਵਰ ਹੁੰਦੀ ਆ, ਯੈਲੋ ਰੈੱਡ ਕੋਲੀਫਲਾਵਰ ਹੁੰਦੀ ਆ, ਰੈੱਡ ਕੈਬੇਜ ਆ, ਸ਼ਿਮਲਾ ਮਿਰਚ ਦੇ ਵਿੱਚ ਚਾਰੇ ਰੰਗ, ਲਾਲ, ਪੀਲਾ, ਸੰਤਰੀ, ਜਾਮਨੀ ਉਹ ਹੁੰਦਾ ਵਾ ਜੀ।
ਹੂੰ। ਹੂੰ।
ਪਿਆਜ਼ ਦੇ ਵਿੱਚ ਹਾਈਬ੍ਰਿਡ ਪਿਆਜ਼ ਆ, ਦੇਸੀ ਪਿਆਜ਼ ਆ, ਜਿਸ ਤਰ੍ਹਾਂ ਦੀ ਲੈਟਸ ਆ, ਬੈਂਗਣ ਪੰਜ ਛੇ ਵੈਰਾਈਟੀਜ਼ ਦਾ ਵਾ।
ਹੂੰ।
ਫਿਰ ਸ਼ਿਮਲਾ ਮਿਰਚ ਅਲੱਗ-ਅਲੱਗ ਵੈਰਾਈਟੀਜ਼ ਦੀਆਂ ਨੇ, ਅਲੱਗ-ਅਲੱਗ ਕੰਪਨੀਜ਼ ਦੀਆਂ ਕਹਿ ਲਓ, ਚਿੱਲੀ ਅਲੱਗ-ਅਲੱਗ ਕੰਪਨੀਜ਼ ਦੀ, ਜਿੱਦਾਂ ਜਿੱਦਾਂ ਦੀ ਕੋਈ ਕਸਟਮਰ ਦੀ, ਫਾਰਮਰ ਦੀ ਡਿਮਾਂਡ ਹੈਗੀ ਆ, ਉਸੇ ਹਿਸਾਬ ਨਾਲ ਹੀ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਰ ਕਰਦੇ ਹਾਂ।
ਹੂੰ। ਇੱਥੇ ਕਿੰਨੀ ਪੈਲੀ ਹੋਊਗੀ ਤੁਹਾਡੀ ਅਹ, ਜਿਹਦੇ ਚ ਪੰਜ ਏਕੜ 'ਚ ਤੁਸੀਂ ਨਰਸਰੀ ਲਾਈ ਹੋਈ ਹੈ ਤੇ ਨਾਲੇ ਤੁਸੀਂ
ਇੱਥੇ ਪੰਜ ਏਕੜ, ਪੰਜ ਏਕੜ ਕਰ ਰਹੇ ਹਾਂ। ਟਰਾਇਲ ਪਲੱਸ ਨਰਸਰੀ ਸਾਰਾ ਇੱਥੇ ਚੱਲਦਾ ਜੀ ਸਾਡਾ।
ਹੂੰ Avocado ਘਰ ਲਾਇਆ।
ਉਧਰ Avocado Avocado ਤੇ ਪਲਾ ਜਿਹੜੇ ਪਰਮਾਨੈਂਟ ਪਲਾਂਟ ਹੈ ਉਹ ਘਰ ਆ, ਜਾਂ ਫਿਰ ਅਲੱਗ-ਅਲੱਗ ਚਾਰ ਪੰਜ ਫਾਰਮ ਨੇ ਜਿੱਥੇ ਯਾਰ ਦੋਸਤ ਨਾਲ ਰਲੇ ਹੋਏ ਨੇ, ਤੇ ਉੱਥੇ ਅਸੀਂ ਉਹ ਉਹ ਅਲੱਗ-ਅਲੱਗ ਵਰਾਇਟੀਜ਼ ਨੂੰ ਟਰਾਇਲ ਕਰ ਰਹੇ ਹਾਂ ਜੀ।
ਹੂੰ।
ਇਸੇ ਤਰ੍ਹਾਂ ਹੀ ਮੇਰੇ ਕੋਲ ਉੱਧਰ ਹਲਦੀ ਅਦਰਕ ਦੀਆਂ ਕੋਈ ਕਾਫੀ ਦੂਰ ਐਂਡ 'ਤੇ ਪੈ ਜਾਂਦਾ ਹੀ ਇਹ ਜਗ੍ਹਾ, ਅਤੇ ਉੱਥੇ ਤੇਰ੍ਹਾਂ ਚੌਦਾਂ ਵਰਾਇਟੀਆਂ ਮੇਰੇ ਕੋਲ ਹਲਦੀ ਅਤੇ ਅਦਰਕ ਦੀਆਂ ਹੈਗੀਆਂ ਨੇ।
ਜੀ।
ਹੁਣ ਆਉਣ ਵਾਲੇ ਫਰਵਰੀ ਦੇ ਵਿੱਚ ਉਹਨਾਂ ਫਰਵਰੀ ਮਾਰਚ 'ਚ ਉਹਨਾਂ ਦਾ ਬੀਜ ਸਾਡਾ ਕਾਫੀ ਤਿਆਰ ਹੋਊਗਾ। ਸੁੰਡ ਦੀਆਂ ਵਰਾਇਟੀਜ਼ ਨੇ, ਹਲਦੀ ਅਦਰਕ ਆ, ਮੈਂਗੋ ਜਿੰਜਰ ਵਗੈਰਾ, ਬਲੈਕ ਹਲਦੀ ਆ, ਬਲਿਊ ਆ, ਫਿਰ ਰੈੱਡ ਜਿੰਜਰ ਆ, ਇੱਦਾਂ ਦੀਆਂ ਅਲੱਗ-ਅਲੱਗ ਕਾਫੀ ਵਰਾਇਟੀਜ਼ ਉੱਧਰ ਹੈਗੀਆਂ ਨੇ ਜੀ।
ਆਮ ਕਿਸਾਨਾਂ ਨੂੰ ਕੁਝ ਕਹਿਣਾ ਚਾਹੋਗੇ?
ਵੇਖੋ ਜੀ, ਲਓ ਪੰਗੇ ਲਓ, ਪੰਗੇ ਲਿਆਂ ਹੀ ਕੁਛ ਨਾ ਕੁਛ ਹੁੰਦਾ ਵਾ ਜੀ, ਅਤੇ ਅਸੀਂ ਵੀ ਲੈ ਰਹੇ ਹਾਂ। ਮਿਲੋ, ਜੁੜੋ ਅਤੇ ਮਿਲ ਕੇ ਕੰਮ ਕਰੀਏ ਤਾਂ ਵਧੀਆ ਰਵਾਂਗੇ। ਬਥੇਰਾ ਇੱਕ ਦੂਜੇ ਦੀਆਂ ਲੱਤਾਂ ਖਿੱਚ ਲਈਆਂ, ਸਿੱਧੀ ਗੱਲ ਆ ਕਿ ਵੀ ਲੱਤਾਂ ਖਿੱਚਣ 'ਚ ਅਸੀਂ ਸਭ ਤੋਂ ਅੱਗੇ ਆ, ਨਾਲ ਰਲ ਕੇ ਕੋਈ ਕੰਮ ਕਰਨ 'ਚ ਨਹੀਂ ਅਸੀਂ ਕਰ ਕਰਦੇ ਹੀ ਨਹੀਂ ਆ। ਕੋਈ ਜਿੱਥੇ ਕਿਤੇ ਚੱਲ ਜਾਈਏ ਕਿ ਵੀ ਮੇਰੀ ਚੀਜ਼ ਪਹਿਲੋਂ ਹੋ ਜੇ ਅਤੇ ਉਹਦੀ ਚੀਜ਼ ਪਹਿਲੋਂ ਹੋ ਜੇ। ਅਤੇ ਜੇ ਹੁਣ ਅੱਜ ਦੀ ਅੱਜ ਦੀ ਐਸ ਏਰੀਏ ਦੀ ਹਾਲਤ ਇਹ ਆ ਕਿ ਵੀ ਸਾਰੇ ਪਾਸੇ ਮਟਰ ਆ, ਅਤੇ ਇੱਥੋਂ ਤੱਕ ਨੌਬਤ ਆ ਜਾਣੀ ਆ ਕਿ ਵੀ ਸਾਨੂੰ ਲੇਬਰ ਨਹੀਂ ਲੱਭਣੀ, ਉਹਨੂੰ ਤੁੜਾਈ ਵਾਸਤੇ ਲੇਬਰ ਨਹੀਂ ਲੱਭਣੀ। ਖੁਦ ਕਿਸਾਨ ਜਿਨ੍ਹਾਂ ਨੇ ਲਾਇਆ ਉਹ ਖੁਦ ਉਹ ਕਹਿ ਰਿਹਾ, ਅਤੇ ਜੇ ਅਸੀਂ ਕਹਿ ਸਕਦੇ ਹਾਂ ਤਾਂ ਅਸੀਂ ਫਿਰ ਸਾਨੂੰ ਪਲੈਨਿੰਗ ਵੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਮੁੜ ਕੇ ਅਸੀਂ ਕਹਿ ਲਓ ਵੀ ਸਰਕਾਰ ਨੂੰ ਕਹਿ ਦੇਣਾ ਜੀ ਹੁਣ ਇਹ ਚੁੱਕਦੇ ਨਹੀਂ, ਇਹ ਫਲਾਨ ਨਹੀਂ ਕਰਦੇ, ਉਹ ਕਿੱਦਾਂ ਚੁੱਕ ਲਈਏ ਜਦੋਂ ਲੋੜ ਤੋਂ ਕਈ ਗੁਣਾ ਵੱਧ, ਚਲੋ ਦੁੱਗਣੀ ਹੋਊਗੀ ਅਤੇ ਤਾਂ ਵੀ ਕੋਈ ਹੱਲ ਹੋ ਜਾਂਦਾ, ਉਰੇ ਪਰੇ ਭੇਜ ਦਿਓ। ਜਦੋਂ ਲੋੜ ਜਦੋਂ ਟੁੱਟਣੀ ਨਹੀਂ ਚੀਜ਼, ਐਤਕੀ ਬਹੁਤ ਲੇਬਰ ਦੀ ਦਿੱਕਤ ਆਉਣੀ ਆ। ਅਤੇ ਕਿਉਂਕਿ ਇੱਕੋ ਬਿਆੜਾ ਵਾ ਸਾਰਾ, ਬਾਰਿਸ਼ ਕਰਕੇ ਉਹ ਸਮਾਂ ਜਿਹੜਾ ਸੀ ਉਹ ਅਲੱਗ ਹੋ ਗਿਆ, ਅਤੇ ਉਹ ਬਾਰਿਸ਼ ਕਰਕੇ ਸਾਰਾ ਹੀ ਇੱਕੋ ਬਿਆੜਾ ਹੋਇਆ, ਅਤੇ ਉਹਦੇ ਕਰਕੇ ਸਾਰੇ ਹੀ ਮਤਲਬ ਕਿ ਇਹੋ ਗੱਲਾਂ ਹੋ ਰਹੀਆਂ ਕਿ ਵੀ ਹੁਣ ਐਤਕੀ ਤਾਂ ਲੇਬਰ ਕਹਿ ਲਓ ਵੀ ਜਿੱਦਾਂ ਵੋਟਾਂ ਬਾਰੇ ਚੁੱਕਣੇ ਪੈਂਦੇ, ਉੱਦਾਂ ਇਹੋ ਹਾਲ ਹੋਊਗਾ ਜੀ ਕਿ ਵੀ ਲੇਬਰ ਨੂੰ ਵੀ ਵੇਖੋ ਕਿਹਦੇ ਹਿੱਸੇ ਆਉਂਦੀ ਆ ਲੇਬਰ। ਜਿੱਧਰ ਲੇਬਰ ਚੱਲ ਆ ਗਈ ਉੱਧਰੋਂ ਤੁੜਾਈ ਹੋ ਜੂਗੀ, ਅਤੇ ਦੂਜੇ ਬੰਨੇ ਵੇਖੋ ਕੀ ਬਣਦਾ ਜੀ ਮਟਰਾਂ ਦਾ। ਅਤੇ ਉਹ ਇੱਕ ਵੀ ਰਲ ਮਿਲ ਕੇ ਕੰਮ ਕਰਨ, ਮਿਲ ਕੇ ਸਲਾਹ ਕਰਕੇ ਘੱਟੋ ਘੱਟ ਇੱਕ ਇੱਕ ਪਿੰਡ ਹੀ ਇਕੱਠਾ ਹੋ ਕੇ ਇਹਨਾਂ ਚੀਜ਼ਾਂ ਨੂੰ ਪ੍ਰੋਸੈਸਿੰਗ ਵੱਲ ਵੀ ਜਾਵੇ, ਠੀਕ ਹੈ ਜੀ। ਫਰੂਟ ਦੇ ਵਿੱਚ ਆਓ, ਹੋਰ ਕਾਫੀ ਮਤਲਬ ਕਿ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ, ਨਵੀਂ ਨਵੀਂ ਖੇਤੀ ਹੋ ਰਹੀ, ਸਕਸੈਸ ਵੀ ਹੋਏ ਨੇ। ਹੁਣ ਡਰੈਗਨ ਦੇ ਵਿੱਚ ਕਾਫੀ ਕਿਸਾਨ ਸਕਸੈਸ ਨੇ, ਬਹੁਤ ਮਤਲਬ ਕਿ ਵੱਡੇ ਪੱਧਰ 'ਤੇ ਹੁਣ ਕੰਮ ਹੋਣਾ ਸ਼ੁਰੂ ਹੋ ਗਿਆ। ਅਤੇ ਡਿਪਾਰਟਮੈਂਟ ਵੀ ਚਲੋ ਕਰ ਜਿੰਨ ਜੋ ਫੈਸਿਲਿਟੀਆਂ ਚਾਹੀਦੀਆਂ ਨੇ ਉਹਨਾਂ ਨੂੰ ਵੀ ਦੇਣੀਆਂ ਚਾਹੀਦੀਆਂ ਨੇ, ਉਹਨਾਂ ਨਾਲ ਵੀ ਟਾਈਮ ਟੂ ਟਾਈਮ ਗੱਲ ਹੁੰਦੀ ਰਹਿੰਦੀ ਆ। ਰਿਸਰਚਾਂ ਉੱਧਰ ਵੀ ਚੱਲ ਰਹੀਆਂ ਨੇ, ਅਤੇ ਕਿਸਾਨ ਸਭ ਤੋਂ ਵੱਡਾ ਤਾਂ ਕਿਸਾਨ ਆ ਜਿਹਨੇ ਮਤਲਬ ਕਿ ਗਰੋ ਕਰਕੇ ਉਹਨੇ ਕੋਈ ਲਿਮਿਟ ਨਹੀਂ ਹੈਗੀ ਕਿ ਵੀ ਉਹਨੇ ਕਿੰਨਾ ਕੰਮ ਕਰ ਲੈਣਾ, ਅਤੇ ਜਿੰਨਾ ਉਹ ਰਿਸਰਚ ਕਰ ਰਿਹਾ ਵਾ ਉਸ ਤੋਂ ਮਤਲਬ ਕਿ ਉਹਨਾਂ ਉਹਨਾਂ ਨੂੰ ਬੈਨੀਫਿਟ ਵੀ ਮਿਲ ਰਿਹਾ ਜਿ ਜਿਹੜਾ ਕਰ ਰਿਹਾ।
ਡਰੈਗਨ ਸ਼ੁਰੂ ਜਿਨ੍ਹਾਂ ਨੇ ਕੀਤਾ, ਪਹਿਲੀ ਵਾਰੀ ਲਿਆਏ, ਉਹਨਾਂ ਨੂੰ ਪਤਾ ਵਾ ਕਿ ਵੀ ਅੱਜ ਉਹ ਕਿੱਥੇ ਬੈਠੇ ਨੇ। ਅਤੇ ਇਹ ਹੈ ਕਿ ਵੀ ਕਨਾਲ ਕਨਾਲ ਤੋਂ ਹੀ ਸ਼ੁਰੂ ਕਰੋ, ਦੋ ਦੋ ਕਨਾਲ ਤੋਂ ਹੀ ਸ਼ੁਰੂ ਕਰੋ, ਅਲੱਗ ਅਲੱਗ ਬਾਗਾਂ ਦੇ ਵਿੱਚ ਆਓ ਤਾਂ ਬਹੁਤ ਵਧੀਆ ਰਹੇਗਾ ਜੀ ਫਿਊਚਰ ਵਾਸਤੇ ਸਾਡੇ ਲਈ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਾਡੇ ਨਾਲ ਜੁੜਨ ਲਈ।
ਧੰਨਵਾਦ ਜੀ।
ਤਾਂ ਇਹ ਸੀਗੇ ਬਾਈ ਹਰਮਨ, ਕੀਨੀਆ ਤੋਂ ਪੰਜਾਬ ਆ ਕੇ ਹਾਰਟੀਕਲਚਰ ਕਰ ਰਹੇ ਆ, ਨਰਸਰੀ ਖੋਲ੍ਹੀ ਇਹਨਾਂ ਨੇ ਆਪਣੀ, ਪੰਜ ਏਕੜ ਦੇ ਵਿੱਚ ਨਰਸਰੀ ਚਲਾ ਰਹੇ ਆ ਤੇ ਐਵੋਕਾਡੋ ਨੂੰ ਗ੍ਰਾਫਟ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਆ ਕਿ ਐਵੋਕਾਡੋ ਲਾਇਆ ਜਾਵੇ, ਤੇ ਇਹਨਾਂ ਦੇ ਘਰ ਵੀ ਐਵੋਕਾਡੋ ਲੱਗਿਆ ਹੋਇਆ ਤੇ ਮਹਿੰਗੀ ਫਸਲ ਆ ਐਵੋਕਾਡੋ ਦੀ। ਤੇ ਨਾਲ ਹੀ ਨਾਲ ਜਿਹੜਾ ਆ ਨਰਸਰੀ ਇਹ ਚਲਾ ਰਹੇ ਨੇ, ਸਟ੍ਰਾਬੇਰੀ ਲਾਈ ਹੋਈ ਆ, ਵੱਖ-ਵੱਖ ਕਿਸਮਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਕਹਿ ਰਹੇ ਨੇ ਕਿ ਫਸਲੀ ਵਿਭਿੰਨਤਾ ਦੀ ਲੋੜ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਫਸਲਾਂ ਲਾਉਣ ਦੀ ਵੀ ਲੋੜ ਹੈ। ਇਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਫਸਲੀ ਵਿਭਿੰਨਤਾ ਨੂੰ ਲਾਗੂ ਕੀਤਾ ਜਾ ਸਕੇ। ਕੈਮਰਾਮੈਨ ਕ੍ਰਿਸ਼ਨ ਦੇ ਨਾਲ ਮੈਂ ਸਿਮਰਨਜੀਤ ਸਿੰਘ, pro Punjab TV, Jandiala Guru.
Punjab ਦੀ ਹਰ ਵੱਡੀ ਖਬਰ ਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ pro Punjab TV ਦਾ ਮੋਬਾਈਲ ਐਪ।